Punjab 24x7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਧਰਮ ਅਤੇ ਸਮਾਜ ਲੈ ਕੇ ਅਸੀਂ ਹਾਜ਼ਰ। ਮੇਰੇ ਨਾਲ ਆ ਗਏ ਨੇ ਸਟੂਡੀਓ ਵਿੱਚ ਡਾਕਟਰ ਗੁਰਨਾਮ ਕੌਰ, ਸਿੱਖ ਸਕਾਲਰ। ਉਹਨਾਂ ਨਾਲ ਕੁਝ ਇੱਕ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਡਾ ਸਵਾਗਤ ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੁਕਰੀਆ।
ਡਾਕਟਰ ਸਾਹਿਬ, ਅੱਜ ਬਹੁਤ ਵੱਡਾ ਦਿਨ ਹੈ ਸਿੱਖ ਪੰਥ ਵਾਸਤੇ। ਪਹਿਲਾ ਪ੍ਰਕਾਸ਼ ਦਿਹਾੜਾ ਆ ਗੁਰੂ ਗ੍ਰੰਥ ਸਾਹਿਬ ਦਾ, ਤੇ 1604 ਵਿੱਚ ਗੁਰੂ ਸਾਹਿਬ ਨੇ ਆਪ ਇਸ ਦਿਹਾੜੇ ਜਿਹੜਾ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਕੇ ਤੇ ਉਹਨਾਂ ਨੂੰ ਰਾਮਸਰ ਗੁਰਦੁਆਰਾ ਤੋਂ ਬੜੀ ਸ਼ਰਧਾ ਨਾਲ ਲਿਆ ਕੇ ਦਰਬਾਰ ਸਾਹਿਬ ਸੁਸ਼ੋਭਿਤ ਕੀਤਾ ਸੀ ਤੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੇ ਸਥਾਪਿਤ ਕੀਤਾ ਸੀਗਾ, ਤੇ ਕਿਹਾ ਜਾਂਦਾ ਕਿ ਉੱਥੋਂ ਹੀ ਗ੍ਰੰਥੀ ਦੀ ਪ੍ਰਥਾ ਹੋਈ।
ਹਾਂਜੀ ਹਾਂਜੀ ਹਾਂਜੀ, ਬਾਬਾ ਬੁੱਢਾ ਜੀ ਨੂੰ ਬਣਾ ਸੀ। ਹਾਂਜੀ ਹਾਂਜੀ
ਤੇ ਅੱਜ ਵੀ ਕਹਿੰਦੇ ਬੜਾ ਜਾਹੋ ਜਲਾਲ ਸੀ ਤੇ ਸੈਲਾਬ ਆਇਆ ਪਿਆ ਸੀ ਲੋਕਾਂ ਦਾ।
ਹਾਂਜੀ
ਬਹੁਤ ਸਾਰੇ ਲੋਕ ਇਸ ਜਿਹੜਾ ਸਮਾਂ ਜਦੋਂ ਤੋਂ ਕਹਿੰਦੇ ਆ ਹੋਈ ਆ ਸਥਾਪਨਾ, ਉਦੋਂ ਤੋਂ ਲੈ ਕੇ ਹਰ ਸਾਲ ਹੀ ਹੁੰਦਾ, ਪਰ ਜਿਉਂ-ਜਿਉਂ ਅੱਗੇ ਆਈ ਜਾਂਦਾ ਹੁਣ ਆਪਣੇ ਕੋਲ ਉੱਥੇ ਜਗ੍ਹਾ ਭੀੜੀਆਂ ਹੋ ਗਈਆਂ ਤੇ ਰਸ਼ ਬਹੁਤ ਜ਼ਿਆਦਾ ਹੁੰਦਾ। ਵੈਸੇ ਵੀ ਦਰਬਾਰ ਸਾਹਿਬ ਦਰਸ਼ਨ ਕਰਨੇ ਮੁਸ਼ਕਲ ਹੋ ਜਾਂਦੇ ਆ, ਪਰ ਅੱਜ ਕਹਿੰਦੇ ਆ ਕਿ ਬਹੁਤ ਵੱਡਾ ਜਾਹੋ ਜਲਾਲ ਵਾਲਾ ਜਿਹੜਾ ਸੀ ਨਗਰ ਕੀਰਤਨ ਸੀਗਾ।
ਹਾਂਜੀ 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 ਹਾਂਜੀ। ਵੈਸੇ ਤਾਂ ਜਿਹੜਾ ਅਸਲੀ ਨਾਨਕਸ਼ਾਹੀ ਕੈਲੰਡਰ ਹੈ ਉਹਦੇ ਮੁਤਾਬਕ 1 ਸਤੰਬਰ ਤਰੀਕ ਬਣਦੀ ਹੈ, ਪਰ ਉਹ ਹਰ ਸਾਲ ਇਹ ਸਤੰਬਰ ਦੀ ਕੋਈ ਨਾ ਕੋਈ ਬਦਲ ਲੈਂਦੇ ਆ ਕਿ ਜਿਹੜਾ ਬਿਕਰਮੀ ਸੰਮਤ ਦੇ ਹਿਸਾਬ ਦੇ ਨਾਲ ਕਰਦੇ ਆ।
ਹਾਂਜੀ
ਇਹ ਬਿਲਕੁਲ ਵਾਕਈ ਬਹੁਤ ਵੱਡਾ ਦਿਨ ਹੈ। ਦੇਖੋ, ਕਿਸੇ ਵੀ ਧਰਮ ਦੀ ਸਥਾਪਨਾ ਦੇ ਵਾਸਤੇ ਉਹਦੇ ਪੈਗੰਬਰਾਂ ਦੀ ਲੋੜ ਹੁੰਦੀ ਹੈ, ਉਹਦੇ ਧਾਰਮਿਕ ਪੁਸਤਕ ਦੀ ਲੋੜ ਹੁੰਦੀ ਆ, ਤੇ ਇਹ ਇਸ ਤਰ੍ਹਾਂ ਇੰਸਟੀਟਿਊਸ਼ਨਸ ਬਣਦੀਆਂ ਜਾਂਦੀਆਂ ਨੇ। ਸੋ ਬਾਣੀ ਦੀ ਜਿਹੜੀ ਰਚਨਾ ਹੈਗੀ ਉਹ ਤਾਂ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਸ਼ੁਰੂ ਹੋ ਗਈ ਸੀ, ਫਾਊਂਡਰ ਗੁਰੂ ਤੋਂ ਹੀ।
ਜੀ।
ਨਾਲ ਭਗਤਾਂ ਦੀ ਬਾਣੀ ਵੀ ਉਦੋਂ ਤੋਂ ਹੀ ਇਕੱਠੀ ਹੋਣੀ ਸ਼ੁਰੂ ਹੋ ਗਈ ਸੀ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮਹਿਸੂਸ ਕੀਤਾ ਕਿ ਬਾਣੀ ਇੱਕ ਥਾਂ ਇਕੱਤਰ ਹੋਣੀ ਚਾਹੀਦੀ ਹੈ ਤੇ ਇਹਨੂੰ ਗ੍ਰੰਥ ਦਾ ਰੂਪ ਦਿੱਤਾ ਜਾਵੇ। ਉਦੋਂ ਇਹਨੂੰ ਕਿਹਾ ਵੀ ਪੋਥੀ ਸਾਹਿਬ ਜਾਂਦਾ ਸੀ ਤੇ ਪੋਥੀ ਪਰਮੇਸ਼ਰ ਕਾ ਥਾਨ ਕਿਹਾ ਵੀ ਪਰਮਾਤਮਾ ਨੂੰ ਪਾਉਣ ਦੀ ਜਗ੍ਹਾ ਜਿਹੜੀ ਉਹ ਇਹ ਗ੍ਰੰਥ ਸਾਹਿਬ ਹੈ।
ਹੂੰ
ਤੇ 1 ਸਤੰਬਰ 1604 ਈਸਵੀ ਨੂੰ ਇਹ ਉੱਥੇ ਉਹਨਾਂ ਨੇ ਸਥਾਪਨਾ ਕੀਤੀ, ਜਾਣਦੇ ਹਾਂ ਆਪਾਂ ਸਾਰੇ। ਇਹ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਪਹਿਲਾ ਐਸਾ ਧਾਰਮਿਕ ਗ੍ਰੰਥ ਹੈ ਜਿਹਦੀ ਸੰਪਾਦਨਾ ਆਪਣਾ ਇਸ ਦੇ ਪੈਗੰਬਰਾਂ ਨੇ ਆਪਣੇ ਹੱਥੀਂ ਕੀਤੀ ਹੈ, ਹਨਾ, ਤੇ ਪੰਚਮ ਪਾਤਸ਼ਾਹ ਨੇ ਕੀਤੀ ਹੈ।
ਜੀ। ਹੂੰ
ਤੇ ਫਿਰ ਨੌਵੇਂ ਗੁਰੂ ਦੀ ਬਾਣੀ ਹੈ ਜਿਹੜੀ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਵਿੱਚ ਸ਼ਾਮਲ ਕਰਕੇ ਤੇ ਗੁਰਗੱਦੀ ਵੀ ਉਹਨਾਂ ਨੇ ਦਿੱਤੀ ਗ੍ਰੰਥ ਸਾਹਿਬ ਨੂੰ, ਤੇ ਸ਼ਬਦ ਗੁਰੂ ਦੀ ਦਿੱਤੀ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ। ਸੋ ਸਾਡੇ ਵਾਸਤੇ ਇਹ ਬਹੁਤ ਵੱਡੀ ਹੈਗੀ ਆ, ਬਹੁਤ ਵੱਡਾ ਆਪਾਂ ਇਹਨੂੰ ਉਤਸਵ ਕਹਿ ਸਕਦੇ ਹਾਂ ਕਿ ਬੜੇ ਮਾਣ ਵਾਲੀ ਗੱਲ ਹੈ। ਦੇਖੋ, ਇਹਨੂੰ ਇੱਕ ਵਿਲੱਖਣ ਗ੍ਰੰਥ ਸਿਰਫ ਇਸ ਕਰਕੇ ਨਹੀਂ ਹੈ ਕਿ ਇਹਦੀ ਜਿਹੜੀ ਸੰਪਾਦਨਾ ਹੈਗੀ ਇਹਦੇ ਫਾਊਂਡਰਸ ਨੇ ਆਪਣੇ ਆਪ ਕੀਤੀ ਹੈ। ਬਾਕੀ ਤਾਂ ਸਾਰੇ ਪੈਗੰਬਰਾਂ ਦੇ ਜਾਣ ਤੋਂ ਬਾਅਦ ਹੀ, ਕੋਈ 100 ਸਾਲ ਬਾਅਦ, ਕੋਈ 150 ਸਾਲ ਬਾਅਦ ਧਰਮ ਗ੍ਰੰਥ ਤਿਆਰ ਕੀਤੇ ਗਏ। ਦੂਸਰੀ ਗੱਲ ਇਹ ਵੀ ਹੈ ਕਿ ਇਹ ਮਹਿਜ਼ ਦੁਨੀਆ ਦਾ ਇੱਕੋ ਇੱਕ ਗ੍ਰੰਥ ਹੈ ਜਿਹਦੇ ਵਿੱਚ ਫਾਊਂਡਰ ਗੁਰੂਆਂ ਤੋਂ ਇਲਾਵਾ ਭਗਤਾਂ ਦੀ, ਸੰਤਾਂ, ਸੂਫੀਆਂ ਦੀ ਤੇ ਭੱਟਾਂ ਦੀ ਬਾਣੀ ਹੈ ਜਿਹੜੀ, ਉਹ ਵੀ ਸ਼ਾਮਲ ਹੈ। ਉਹ ਬਿਨਾਂ ਕਿਸੇ ਵਿਤਕਰੇ ਦੇ, ਕੋਈ ਹਿੰਦੂ ਹੈ ਕਿ ਮੁਸਲਮਾਨ ਹੈ, ਜੋ ਵੀ ਹੈ, ਊਚ ਨੀਚ ਦਾ ਸਭ ਕਾਸੇ ਦੇ ਫਰਕ ਮਿਟਾ ਕੇ। ਮੈਂ ਕਹਿੰਦੀ ਹੁੰਦੀ ਹਾਂ ਕਿ ਜਿਹੜੀ ਧਾਰਮਿਕ ਸਹਿਹੋਂਦ ਦੀ ਜਾਂ ਅਸੀਂ ਕਲਚਰਲ ਸਹਿਹੋਂਦ ਦੀ ਗੱਲ ਕਰਦੇ ਹਾਂ, ਉਹਦਾ ਸਾਰਿਆਂ ਤੋਂ ਵੱਡਾ ਨਮੂਨਾ ਜਿਹੜਾ ਐਗਜ਼ਾਮਪਲ ਹੈ ਦੁਨੀਆ ਦੇ ਸਾਹਮਣੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੈਗੀ ਹੈ। ਤੁਸੀਂ ਦੇਖੋ ਵੀ ਜਿਹੜੇ ਭਗਤ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ, ਉਹ ਇਹੀ ਨਹੀਂ ਹੈ ਕਿ ਉਹ ਸਿਰਫ Punjab ਨੂੰ ਬਿਲੋਂਗ ਨਹੀਂ ਕਰਦੇ, ਉਹ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਤੋਂ ਹੈ, ਹਨਾ।
ਜੀ
ਜੈਦੇਵ ਕਿੱਥੇ ਜਾ ਕੇ ਤੇ ਕਿੱਥੇ ਭਗਤ ਕਬੀਰ ਤੇ ਭਗਤ ਰਵਿਦਾਸ, ਨਾਮਦੇਵ ਕਿੱਥੇ ਮਹਾਰਾਸ਼ਟਰ ਦੇ ਵਿੱਚ, ਤੇ ਫਿਰ ਉਹਨਾਂ ਦੀ ਆਪਣੀ ਆਪਣੀ ਡਾਇਲੈਕਟ ਵੀ ਹੈ, ਬੋਲੀ ਵੀ ਹੈ।
ਜੀ।
ਤੇ ਮੈਂ ਇਹ ਸਮਝਦੀ ਹੁੰਦੀ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ, ਉਹ ਨਾ ਸਿਰਫ ਸਿੱਖ ਗੁਰੂਆਂ ਦਾ ਬਲਕਿ ਜੋ 15ਵੀਂ 17ਵੀਂ ਸਦੀ ਤੱਕ ਦਾ ਸਾਡਾ ਅਧਿਆਤਮਕ ਵਿਰਸਾ ਜਿਹੜਾ ਹੈਗਾ, ਉਹਦੀ ਸੰਭਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤੀ ਗਈ ਹੈ ਅਧਿਆਤਮਕ ਵਿਰਸੇ ਦੀ।
ਜੀ। ਹਾਂਜੀ, 6 ਗੁਰੂ ਸਾਹਿਬਾਨ ਦੀ ਬਾਣੀ ਵਿੱਚ ਦਰਜ ਹੈ ਜੀ, ਇਸ ਦਾ ਤੁਸੀਂ ਦੱਸ ਰਹੇ ਹੋ, ਤੇ 15 ਭਗਤਾਂ ਦੀ ਬਾਣੀ ਦਰਜ ਹੈ, ਤੇ 4 ਹੋਰ ਗੁਰਸਿੱਖਾਂ ਦੀ, 11 ਭੱਟ ਸਾਹਿਬਾਨ ਨੇ, ਤੇ
ਹਾਂਜੀ। ਹਾਂਜੀ, 31 ਕੰਟਰੀਬਿਊਟਰ ਬਣਦੇ ਨੇ ਇਹਦੇ।
ਹਾਂਜੀ 31 ਰਾਗਾਂ 'ਚ ਬਾਣੀ ਜਿਹੜੀ ਹੈ ਸਾਰੀ ਹੈਗੀ ਆ।
ਹਾਂਜੀ, 31 ਰਾਗਾਂ ਦੇ ਵਿੱਚ ਹੈ।
ਤੇ
ਇਹ ਵੀ ਇੱਕ ਦੇਖੋ, ਇਹ ਇੱਕ ਵਿਲੱਖਣ ਗੱਲ ਹੈ ਕਿ ਇਹ ਇੱਕੋ ਇੱਕ ਧਾਰਮਿਕ ਗ੍ਰੰਥ ਹੈ ਜਿਹਨੂੰ ਰਾਗਬੱਧ ਕੀਤਾ ਗਿਆ।
ਹਾਂਜੀ
ਮਤਲਬ ਤੁਸੀਂ ਨਿਰਧਾਰਤ ਰਾਗਾਂ ਦੇ ਅਨੁਸਾਰ ਹੈ ਜਿਹੜੀ ਬਾਣੀ ਹੈ ਉਹਦਾ ਉਹ ਕੀਰਤਨ ਕੀਤਾ ਜਾਂਦਾ ਹੈ।
ਹਾਂਜੀ।
ਹਾਂਜੀ
ਤੇ ਇਹ ਬਾਣੀ ਵੀ ਜਿਹੜੀ ਹੈ ਨਾ ਜੀ, ਇਹਦੀ ਸਕ੍ਰਿਪਟ ਤਾਂ ਭਾਵੇਂ ਗੁਰਮੁਖੀ ਕਹੀ ਜਾਂਦੀ ਹੈ, ਲਿਖੀ ਜਾਂਦੀ ਹੈ, ਪਰ ਲਹਿੰਦੀ ਪੰਜਾਬੀ, ਬ੍ਰਿਜ ਭਾਸ਼ਾ, ਖੜੀ ਬੋਲੀ, ਸੰਸਕ੍ਰਿਤ, ਫਾਰਸੀ ਤੇ ਹੋਰ ਬਹੁਤ ਸਾਰੇ ਸ਼ਬਦ ਇਹੋ ਜਿਹੇ ਆ ਜਿਹਨੂੰ ਰਲ ਮਿਲਾ ਕੇ ਇਹਨੂੰ ਸੰਤ ਭਾਸ਼ਾ ਜਾਂ ਸਾਧ ਭਾਸ਼ਾ ਵੀ ਕਿਹਾ ਜਾਂਦਾ।
ਹਾਂਜੀ, ਹਾਂ ਹਾਂ, ਉਸ ਵੇਲੇ ਇਹਨੂੰ ਸੰਧੂਕੜੀ ਵੀ ਕਹਿੰਦੇ ਸੀਗੇ, ਸੰਤ ਭਾਸ਼ਾ ਵੀ ਕਹਿੰਦੇ ਸੀ।
ਹਾਂਜੀ
ਤੇ ਇਹ ਬਿਲਕੁਲ ਸਹੀ ਗੱਲ ਹੈ। ਅਸਲ 'ਚ ਭਗਤ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਜਾਂਦੇ ਸੀ, ਆਪਣੇ ਪ੍ਰਚਾਰ ਵੀ ਕਰਦੇ ਸੀ, ਕਿਉਂਕਿ ਮੈਂ ਸਮਝਦੀ ਹੁੰਦੀ ਹਾਂ ਇਹ ਇਕੱਲੀ ਇੱਕ ਭਗਤੀ ਵਾਲੀ ਗੱਲ ਨਹੀਂ ਹੈ। ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਜਾਂ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਜਿਹੜੇ ਰਚ ਗਏ, ਉਹ ਇੱਕ ਰੈਵੋਲੂਸ਼ਨਰੀ ਆਪਾਂ ਉਹਨੂੰ ਕਹਿ ਸਕਦੇ ਹਾਂ ਵੀ ਉਹ ਜਿਹੜਾ ਕਰਮਕਾਂਡ ਜਾਂ ਵੈਦਿਕ ਉਹ ਜਿਹੜੀ ਊਚ ਨੀਚ ਵਾਲਾ ਸਾਰਾ ਜਾਤ ਪ੍ਰਥਾ ਹੋਰ ਜੋ ਹੋ ਚੁੱਕਿਆ ਸੀ, ਉਹਦੇ ਖਿਲਾਫ ਇੱਕ ਕਿਸਮ ਦੀ ਇਹ ਰਿਵੋਲਟ ਹੈ।
ਜੀ ਬਿਲਕੁਲ।
ਰਿਵੋਲਟ ਤਾਂ ਹਾਂ, ਸਮੁੱਚੇ ਭਗਤ ਬਾਣੀ ਜਿਹੜੀ ਉਹ ਇੱਕ ਕਿਸਮ ਦੀ ਰਿਵੋਲਟ ਹੈ ਉਹਦੇ ਖਿਲਾਫ ਹੈ ਨਾ, ਲੋਕਾਂ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਨ ਦਾ ਇਹ ਇੱਕ ਉਪਰਾਲਾ ਹੈ।
ਸਮੁੱਚੀ ਭਗਤ ਬਾਣੀ ਜਿਹੜੀ ਹੈ, ਭਗਤ ਲਹਿਰ, ਭਗਤੀ ਲਹਿਰ ਜਿਹੜੀ ਹੈ ਜੀ।
ਤੇ ਇਹ ਬਹੁਤ ਵੱਡਾ ਯਤਨ। ਉਹ ਫਿਰ ਕਿਉਂਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਂਦੇ ਸੀ ਤਾਂ ਇੱਕ ਕਾਮਨ ਭਾਸ਼ਾ ਜਿਹੜੀ ਹੈਗੀ ਹੈ ਜਾਂ ਕਾਮਨ ਬੋਲੀ ਉਹ ਵਰਤੀ ਜਾਂਦੀ ਸੀ, ਜਿਹਨੂੰ ਆਪਾਂ ਸਧੂਕੜੀ ਵੀ ਕਹਿੰਦੇ ਆ। ਤੇ ਨਾਲ ਨਾਲ ਜਿਸ ਇਲਾਕੇ ਤੋਂ ਜਿਹੜਾ ਵੀ ਕੋਈ ਭਗਤ ਆਇਆ, ਉਹਨੇ ਆਪਣੇ ਉਸ ਇਲਾਕੇ ਦੀ ਬੋਲੀ ਦਾ ਉਹਦੇ ਵਿੱਚ ਟਿੰਜ ਵੀ ਹੈਗਾ। ਜਿਵੇਂ ਹੁਣ ਆਪਾਂ ਭਗਤ ਨਾਮਦੇਵ ਦੀ ਬਾਣੀ ਪੜ੍ਹੀਏ ਤਾਂ ਬੀਠਲਾ ਦੀ ਗੱਲ ਕੀਤੀ ਜਾਂਦੀ ਹੈ, ਤੇ ਮਹਾਰਾਸ਼ਟਰ ਦੇ ਵਿੱਚ ਬੀਠਲਾ ਸ਼ਬਦ ਵਿਸ਼ਨੂੰ ਲਈ ਵਰਤਿਆ ਜਾਂਦਾ, ਪਰ ਭਗਤ ਨਾਮਦੇਵ ਨੇ ਉਹਨੂੰ ਇੱਕ ਅਕਾਲ ਪੁਰਖ ਵਾਸਤੇ ਵਰਤਿਆ ਹੈ ਨਾ।
ਹਾਂਜੀ ਜੀ। ਹੂੰ ਹੂੰ
ਇਸ ਤਰ੍ਹਾਂ ਮਤਲਬ ਵੱਖ-ਵੱਖ ਬੋਲੀਆਂ ਦੇ ਜਿਹੜੇ ਹੈਗੇ ਨੇ ਸਾਨੂੰ ਬਹੁਤ ਸਾਰੇ ਸ਼ਬਦ ਮਿਲਦੇ ਨੇ। ਹੁਣ ਬਾਬਾ ਫਰੀਦ ਨੇ, ਉਹ ਇਸਲਾਮ ਤੋਂ ਆਏ ਨੇ, ਵੈਸੇ ਫਾਰਸੀ ਦਾ ਉੱਥੇ ਤੁਹਾਨੂੰ ਟਿੰਜ ਮਿਲਦਾ, ਪਰ ਨਾਲ ਦੀ ਨਾਲ ਇਹ ਵੀ ਹੈ ਗੱਲ ਕਿ ਕਿਉਂਕਿ ਦੇਖੋ 11ਵੀਂ 12ਵੀਂ ਸਦੀ ਤੋਂ ਕਬਜ਼ਾ ਜਿਹੜਾ ਉਹ ਹਿੰਦੁਸਤਾਨ ਦੇ ਉੱਤੇ ਹੋ ਗਿਆ ਸੀ। ਪਹਿਲਾਂ ਤੁਰਕਾਂ ਦਾ ਹੋਇਆ, ਫਿਰ ਉਸ ਤੋਂ ਬਾਅਦ ਮੁਗਲ ਆਏ, ਤਾਂ ਉਹ ਆਪਣੀਆਂ ਬੋਲੀਆਂ ਵੀ ਨਾਲ ਲੈ ਕੇ ਆਏ ਹਨਾ।
ਬਿਲਕੁਲ, ਹਾਂਜੀ।
ਉਹਨਾਂ ਨੇ ਆਪਣੇ ਆਪ ਨੂੰ ਹਿੰਦੁਸਤਾਨੀ ਬਣਾ ਲਿਆ। ਇਹ ਨਹੀਂ ਹੈ ਉਹ ਵੱਖ ਹੋ ਕੇ ਨਹੀਂ ਰਹੇ ਵੀ ਸਿਰਫ ਮਹਿਜ਼ ਰਾਜ ਕਰਨ ਆਏ ਨੇ, ਉਹ ਰਚ ਮਿਚ ਗਏ ਇੱਥੋਂ ਦੇ ਕਲਚਰ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਇੰਪੈਕਟ ਆ ਉਹ ਵੀ ਬੋਲੀ ਦੇ ਉੱਤੇ ਪਿਆ, ਕਿਉਂਕਿ ਸਰਕਾਰੀ ਬੋਲੀ ਵੀ ਈਵਨ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਵੀ ਫਾਰਸੀ ਰਹੀ, ਤੇ ਉਹ ਸ਼ਬਦ ਨੇ ਜਿਹੜੇ ਸਾਰੇ ਅਰਬੀ ਦੇ, ਫਾਰਸੀ ਦੇ, ਉਹ ਸਾਡੀ ਸਾਰੀ ਬੋਲੀਆਂ ਦੇ ਵਿੱਚ, ਹਿੰਦੁਸਤਾਨ ਦੀ ਕੋਈ ਵੀ ਬੋਲੀ ਹੈ, ਉਹਨਾਂ ਨੂੰ ਮੈਂ ਜਾਵੇਦ ਅਖਤਰ ਨੇ ਉਹਨਾਂ ਨੂੰ ਕਈ ਵਾਰੀ ਸੁਣਦੀ ਹੁੰਦੀ ਹੈ, ਉਹ ਕਹਿੰਦਾ ਹਿੰਦੀ ਨਹੀਂ ਕਹਿਣਾ ਚਾਹੀਦਾ, ਹਿੰਦੁਸਤਾਨੀ ਕਹਿਣਾ ਚਾਹੀਦਾ।
ਹੂੰ ਹੂੰ
ਜਿਹੜੀ ਸਾਡੀ ਬੋਲੀ ਹੈ ਉਹ ਹਿੰਦੁਸਤਾਨੀ ਹੈ, ਵੀ ਉਹਦੇ ਵਿੱਚ ਲੋਕਲ ਬੋਲੀਆਂ ਦੇ ਨਾਲ ਨਾਲ ਅਰਬੀ, ਫਾਰਸੀ ਤੇ ਹੋਰ ਦੂਸਰੇ ਸ਼ਬਦ ਵੀ ਨੇ ਜਿਹੜੇ ਉਹ ਸ਼ਾਮਲ ਨੇ, ਹਨਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਤੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਦੇਸ਼ ਆ ਉਹ ਵੀ ਕੋਈ ਇਕੱਲੇ ਸਿੱਖਾਂ ਵਾਸਤੇ ਨਹੀਂ ਹੈ।
ਨਾ, ਉਹ ਸਰਬੱਤ ਦੇ ਭਲੇ ਲਈ ਹੈ ਤੇ ਸਰਬ ਸਾਂਝੀ ਗੁਰਬਾਣੀ ਇਸੇ ਕਰਕੇ ਕਹਿੰਦੇ ਉਹ ਸਮੁੱਚੀ ਮਨੁੱਖਤਾ ਵਾਸਤੇ ਹੈ, ਵੀ ਕਿਤੇ ਵੀ ਕੋਈ ਵੀ ਬੈਠਾ, ਕਿਸੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਤੁਸੀਂ ਉਹਦੀ ਜਿਹੜੇ ਐਥੀਕਲ ਸਿਸਟਮ ਉਹਦੇ ਵਿੱਚ ਦਿੱਤਾ ਹੈ, ਜਿਹੜੀ ਮਨੁੱਖ ਨੂੰ ਜੀਵਨ ਜਾਚ ਦੱਸੀ ਹੋਈ ਹੈ, ਉਹਨੂੰ ਕੋਈ ਵੀ ਮਨੁੱਖ ਫੋਲੋ ਕਰਕੇ ਆਪਣੇ ਜੀਵਨ ਨੂੰ ਵਧੀਆ, ਜੀਵਨ ਢੰਗ ਨੂੰ ਵਧੀਆ ਬਣਾ ਸਕਦਾ ਹੈ ਉਹ।
ਹਾਂਜੀ, ਮੈਨੂੰ ਲੱਗਦਾ ਡਾਕਟਰ ਸਾਹਿਬ ਹਰ ਚੀਜ਼ ਹੀ ਵਿਲੱਖਣ ਹੈ। ਜਿਵੇਂ ਵੇਖੋ ਤੁਸੀਂ ਕਿਹਾ ਰਾਗਾਂ 'ਚ ਆ, ਕੋਈ ਹੋਰ ਗ੍ਰੰਥ ਰਾਗਾਂ 'ਚ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਇਹ ਵਿਲੱਖਣਤਾ ਹੈ ਕਿ ਕਿਸੇ ਇੱਕ ਸੈਕਟ ਵੱਲੋਂ ਨਹੀਂ ਗੀ, ਸਮੁੱਚੇ ਜਿਹੜਾ ਸੰਸਾਰ ਉਹਨੂੰ ਵਿੱਚ ਲਿਆ।
ਨਹੀਂ,
ਤੇ ਫਿਰ ਬਾਣੀ ਵੀ ਸੰਬੋਧਨ ਸਾਰੇ ਵਰਲਡ ਨੂੰ ਆ, ਸਰਬੱਤ ਦੇ ਭਲੇ ਦੀ।
ਸਾਰੇ ਵਰਲਡ ਨੂੰ ਸਰਬੱਤ ਦੇ ਭਲੇ ਲਈ ਹੈ। ਇਹਦਾ ਇੱਕ ਮਤਲਬ ਪਹਿਲੂ ਹੋਰ ਵੀ ਹੈ, ਜਿਹੜੀ ਸਾਡੀ ਰੈਵਲੇਸ਼ਨ ਹੈ ਜਾਂ ਜਿਹਨੂੰ ਅਸੀਂ ਆਪਾਂ ਅਧਿਆਤਮਿਕ ਗਿਆਨ ਕਹਿੰਦੇ ਹਾਂ, ਵੀ ਜਿਹੜਾ ਬੰਦੇ ਨੂੰ ਆਪਣੇ ਅਨੁਭਵ ਦੇ ਵਿੱਚ ਹੁੰਦਾ ਹੈ, ਬਾਣੀ ਉਸੇ ਦਾ ਹੀ ਪ੍ਰਤੱਖਣ ਹੈ ਆਪਣਾ, ਕਹਿ ਲਓ ਵੀ ਲੈਂਗੁਏਜ ਦੇ ਵਿੱਚ ਉਹਨੂੰ ਐਕਸਪ੍ਰੈਸ ਕੀਤਾ ਹੋਇਆ, ਉਹ ਵੀ ਉਹਦੇ ਵਿੱਚ ਵੀ ਕੰਟੀਨਿਊਟੀ ਹੈ।
ਹੂੰ ਹੂੰ
ਉਹ ਦੇਖੋ ਵੰਸ ਫਾਰ ਆਲ ਗੁਰੂ ਨਾਨਕ ਨੂੰ ਨਹੀਂ ਹੋਇਆ, ਜਿਹੜੀ ਰੈਵਲੇਸ਼ਨ ਹੋਈ ਹੈ, ਜੋਤ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਚੱਲਦੀ ਹੈ ਤੇ ਇੱਕ ਕੰਟੀਨਿਊਸ ਪ੍ਰੋਸੈਸ ਹੈ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ, ਉਹ ਇੱਕ ਅਧਿਆਤਮਿਕਤਾ ਦਾ ਇੱਕ ਕੰਟੀਨਿਊ ਕੰਟੀਨਿਊਡ ਪ੍ਰੋਸੈਸ ਅਸੀਂ ਕਹਿ ਸਕਦੇ ਹਾਂ, ਅਮਲ ਹੈ ਇੱਕ ਅਧਿਆਤਮਿਕ ਪਰੰਪਰਾ ਦਾ, ਹੈ ਨਾ।
ਇਹ ਡਾਕਟਰ ਸਾਹਿਬ, ਜਿਹੜੀ ਗੱਲ ਤੁਸੀਂ ਅਕਸਰ ਕਹਿੰਦੇ ਹੋ ਵੀ ਇੱਕ ਜੋਤ ਵਾਲੀ ਗੱਲ, ਤੇ ਇਹ ਮੈਨੂੰ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਤੋਂ ਵੀ ਸਾਨੂੰ ਨਜ਼ਰ ਆਉਂਦਾ, ਜਦੋਂ ਗੁਰੂ ਸਾਹਿਬਾਂ ਦੀ ਬਾਣੀ ਦੇ ਥੱਲੇ ਨਾਨਕ ਹੀ ਲਿਖਿਆ ਗਿਆ ਸਾਰਿਆਂ ਦੇ।
ਹਾਂ ਬਿਲਕੁਲ, ਇਸੇ ਕਰਕੇ ਉਹ ਆਪਣੇ ਆਪ ਨੂੰ ਨਾਨਕ ਦੇ ਤੌਰ ਤੇ ਸੰਬੋਧਨ ਕਰਦੇ ਨੇ, ਹਨਾ। ਜਦੋਂ ਅਸੀਂ ਦਸਵੇਂ ਗ੍ਰੰਥ ਤੇ ਵੀ ਕਿੰਤੂ ਕਰਦੇ ਹਾਂ ਤਾਂ ਉਹ ਅਸੀਂ ਉਹਨੂੰ ਇਸੇ ਕਰਕੇ ਬਾਣੀ ਨਹੀਂ ਮੰਨਦੇ ਕਿ ਉੱਥੇ ਕਿਸੇ ਵੀ ਨਾ ਤਾਂ ਮਹਿਲਾ ਦੀ ਜ਼ਿਕਰ ਕੀਤਾ ਗਿਆ ਵੀ ਮਹਿਲਾ ਦਸਵਾਂ ਜਾਂ ਕੀ ਹੈ, ਉੱਥੇ ਮੁਖਵਾਕ ਪਾਤਸ਼ਾਹੀ ਸ੍ਰੀ ਦਸਵੀਂ, ਮੁਖਵਾਕ ਸ੍ਰੀ ਪਾਤਸ਼ਾਹੀ ਦਸਵੀਂ ਲਿਖਿਆ ਹੋਇਆ ਉੱਥੇ। ਉਹ ਜਦੋਂ ਜੇ ਗੁਰੂ ਗੋਬਿੰਦ ਸਿੰਘ ਆਪ ਉਹ ਕਰਦੇ ਤਾਂ ਉਹਨਾਂ ਨੇ ਆਪਣੇ ਆਪ ਨੂੰ ਥੋੜੀ ਪਾਤਸ਼ਾਹੀ ਲਿਖਣਾ ਸੀਗਾ। ਗੁਰੂ ਸਾਹਿਬਾਨ ਨੇ ਕਿਤੇ ਵੀ ਉਹ ਤਾਂ ਕਹਿੰਦੇ ਹਉ ਢਾਡੀ ਬੇਕਾਰ ਕਰੇ ਲਾਇਆ ਹੈ, ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਏ ਦੇ। ਸੋ ਉਹ ਇਸ ਤਰ੍ਹਾਂ ਸੰਬੋਧਨ ਨਹੀਂ ਸੀ ਕਰਨਾ। ਉਹਨਾਂ ਨੇ ਉਸ ਇੱਕ ਹਲੀਮੀ ਦੇ ਵਿੱਚ ਇੱਕ ਕੰਟੀਨਿਊਟੀ ਜਿਹੜੀ ਹੈਗੀ ਆ ਵੀ ਇੱਕ ਲਗਾਤਾਰਤਾ ਹੈਗੀ ਆ ਉਸ ਥਾਟ ਦੇ ਵਿੱਚ ਵੀ, ਜੋਤ ਤੇ ਜੁਗਤ ਦੇ ਵਿੱਚ ਵੀ, ਤੇ ਉਹਨਾਂ ਨੇ ਆਪਣੇ ਆਪ ਨੂੰ ਇਸੇ ਕਰਕੇ ਨਾਨਕ ਜੋਤ ਦੇ ਤੌਰ ਤੇ ਜਿਹੜਾ ਹੈਗਾ ਐਡਰੈਸ ਕੀਤਾ ਆਪਣੇ ਆਪ ਨੂੰ।
ਅੱਛਾ ਡਾਕਟਰ ਸਾਹਿਬ, ਦੂਜਾ ਜਿਹੜਾ ਮੈਸੇਜ ਇਹਦਾ ਗੁਰਬਾਣੀ ਦਾ ਖਾਸ ਕਰਕੇ, ਤੁਸੀਂ ਤੇ ਹੁਣ ਇਸੇ ਵਿੱਚ ਤੁਹਾਡੀ ਪੂਰੀ ਐਕਸਪਰਟੀ ਆ, ਕਹਿੰਦੇ ਇਹ ਆ ਕਿ ਬਹੁਤ ਸਾਰਾ ਅਧਿਆਤਮਿਕਵਾਦ ਤੇ ਹੁੰਦਾ ਹੀ ਆ, ਚਲੋ ਜਿਹੜੇ ਵੀ ਗ੍ਰੰਥ ਆ, ਅਧਿਆਤਮਿਕਵਾਦ ਤੇ ਨਾਲ ਨਾਲ ਜਿਹੜਾ ਜੀਵਨ ਸ਼ੈਲੀ ਆ ਇਹਦਾ ਬੜਾ ਧਿਆਨ ਰੱਖਿਆ ਗਿਆ।
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ। ਅਸਲ 'ਚ ਜਿਹੜਾ ਹੈ ਨਾ, ਆਮ ਤੌਰ ਤੇ ਧਰਮ ਗ੍ਰੰਥ ਨੇ ਜਿਹੜੇ ਉਹ ਸਵਰਗ ਜਾਂ ਨਰਕ, ਦੋਜ਼ਖ ਜਾਂ ਜੰਨਤ ਦੀ ਗੱਲ ਕਰਦੇ ਆ, ਪਰ ਗੁਰੂ ਸਾਹਿਬ ਨੇ ਦੱਸਿਆ ਵੀ ਜੇ ਤੁਸੀਂ ਆਹ ਜਿਹੜਾ ਇੱਥੇ ਜੀਵਨ ਹੈ ਇਹਨੂੰ ਤੁਸੀਂ ਵਧੀਆ ਢੰਗ ਨਾਲ ਜੀਉਣਾ ਤਾਂ ਤੁਹਾਡਾ ਅੱਗਾ ਸਹੀ ਮਿਲਦਾ। ਅੱਗਾ ਦਾ ਮਤਲਬ ਤੁਸੀਂ ਜਨਰੇਸ਼ਨ ਦਾ ਫਿਊਚਰ ਵੀ ਕਹਿ ਸਕਦੇ ਹੋ, ਤੁਸੀਂ ਆਪਣਾ ਮਤਲਬ, ਕਿਉਂਕਿ ਕਿਸੇ ਨਰਕ ਸਵਰਗ ਦਾ ਕਨਸੈਪਟ ਤਾਂ ਸਾਡੇ ਦਿੱਤਾ ਨਹੀਂ ਹੋਇਆ। ਸਾਡੇ ਤਾਂ ਇਹ ਆ ਵੀ ਮਨੁੱਖ ਦੀ ਜਿਹੜੀ ਆਤਮਾ ਉਹ ਪਰਮਾਤਮਾ ਦੇ ਵਿੱਚ ਸਮਿਲਿਤ ਹੋ ਜਾਂਦੀ ਹੈ, ਜਾਣੀ ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ ਦਾ ਕਨਸੈਪਟ ਹੈਗਾ ਸਾਡਾ। ਤੇ ਉਹ ਗੱਲ ਇਹ ਹੈ ਵੀ ਇਸ ਜੀਵਨ ਨੂੰ ਸੁਧਾਰਨਾ ਤੁਸੀਂ, ਹੈ ਨਾ, ਇਹਨੂੰ ਤੁਸੀਂ ਕਿਵੇਂ ਚੰਗਾ ਬਣਾ ਸਕਦੇ ਹੋ। ਤੇ ਸਿਰਫ ਆਪਣੇ ਜੀਵਨ ਨਹੀਂ ਚੰਗਾ ਬਣਾਉਣਾ ਹੈਗਾ, ਇਹ ਵੀ ਦੇਖੋ ਤੁਸੀਂ ਜਿੰਨੇ ਤੁਸੀਂ ਧਰਮ ਗ੍ਰੰਥ ਫੋਲੋਗੇ ਉੱਥੇ ਚਾਹੇ ਭਾਈਚਾਰਕ ਸਾਂਝ ਹੈਗੀ ਹੈ, ਈਸਾਈ ਹੈ, ਭਾਵੇਂ ਇਸਲਾਮ ਹੈ, ਈਸਾਈਅਤ ਹੈ ਜਾਂ ਹਿੰਦੂ ਧਰਮ ਹੈ, ਪਰ ਉੱਥੇ ਇੰਡੀਵਿਜੂਅਲ ਮੁਕਤੀ ਦੀ ਗੱਲ ਕੀਤੀ ਗਈ ਹੈ, ਤੁਹਾਡੀ ਇੱਕ ਨਿੱਜੀ ਮੁਕਤੀ ਦੀ ਗੱਲ ਕੀਤੀ ਗਈ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਨਿੱਜੀ ਮੁਕਤੀ ਦੀ ਗੱਲ ਨਹੀਂ ਕੀਤੀ ਗਈ। ਇੱਥੇ ਇੱਕ ਤਾਂ ਜੀਵਨ ਮੁਕਤ ਹੋਣਾ, ਜੀਵਨ ਮੁਕਤ ਹੋਣਾ ਵੀ ਐਸ ਜ਼ਿੰਦਗੀ ਨੂੰ ਜਿਉਂਦਿਆਂ ਹੋਇਆਂ ਤੁਸੀਂ ਕਿਸ ਤਰ੍ਹਾਂ ਡਿਟੈਚਡ ਹੋ ਕੇ ਜਿਉ ਸਕਦੇ ਹੋ। ਤੇ ਨਾਲ ਇਹਦੇ ਇਹ ਹੈ ਕਿ ਆਪ ਤਰੈ ਸਗਲੇ ਨਿਸਤਾਰਾ ਦੀ ਗੱਲ ਕੀਤੀ ਹੋਈ ਹੈ ਕਿ ਤੁਸੀਂ ਸਿਰਫ ਇਹ ਨਹੀਂ ਵੀ ਆਪਣੇ ਲਈ ਯਤਨਸ਼ੀਲ ਹੋਣਾ, ਤੁਸੀਂ ਆਪਣੇ ਆਲੇ ਦੁਆਲੇ ਲਈ, ਆਪਣੇ ਸਮਾਜ ਲਈ, ਆਪਣੇ ਮਤਲਬ ਦੂਸਰਿਆਂ ਦੇ ਸਰਬੱਤ ਦੇ ਭਲੇ ਦੀ ਗੱਲ ਉੱਥੋਂ ਹੀ ਆਉਣੀ ਹੈ ਨਾ ਫਿਰ ਵੀ ਤੁਸੀਂ ਇੱਕ ਸਮਾਜਿਕ ਤੌਰ ਤੇ ਵੀ ਦੂਜਿਆਂ ਨੂੰ ਉਸ ਰਸਤੇ ਦੇ ਉੱਤੇ ਪਾਉਣਾ ਵੀ ਹੈ ਤੇ ਉਹਨਾਂ ਦਾ ਭਲਾ ਵੀ ਕਰਨਾ ਤੇ ਨਾਲ ਲੈ ਕੇ ਚੱਲਣਾ ਹੈ ਨਾ, ਕਿਉਂਕਿ ਇੱਕ ਇਕੱਲੇ ਮਨੁੱਖ ਦਾ ਮੁਕਤ ਹੋ ਜਾਣਾ, ਇੱਕ ਇਕੱਲੇ ਮਨੁੱਖ ਦਾ ਵਧੀਆ ਹੋ ਜਾਣਾ ਆਪਣੇ ਆਪ ਵਿੱਚ ਮੀਨਿੰਗਲੈਸ ਹੈ ਜੇ ਤੁਹਾਡੇ ਆਲੇ ਦੁਆਲੇ ਜਿਹੜਾ ਹੈਗਾ ਉਹ ਸੁਧਾਰ ਨਹੀਂ ਹੁੰਦਾ ਹੈਗਾ। ਇਸੇ ਕਰਕੇ ਕਿਤੇ ਵੀ ਕੋਈ ਮੁਸੀਬਤ ਹੁੰਦੀ ਹੈ ਤਾਂ ਮਤਲਬ ਸਿੱਖ ਉਸ ਸਿਧਾਂਤ ਦੇ ਪ੍ਰਣਾਏ ਹੋਏ ਹੀ ਭਲਾ ਕਰਨ ਦੇ ਵਾਸਤੇ ਜਾਂ ਮੁਸੀਬਤ ਦੇ ਵਿੱਚ ਮਦਦ ਕਰਨ ਦੇ ਲਈ ਬੋੜਦੇ ਨੇ ਇਹ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਅਹਿਮ ਪਹਿਲੂ ਆ, ਸ਼ਾਇਦ ਉੱਤੇ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਆ, ਉਹ ਇਹ ਆ ਕਿ ਜਿੱਦਾਂ ਭਾਈ ਗੁਰਦਾਸ ਵੀ ਕਹਿੰਦੇ ਆ ਵੀ ਜਦੋਂ ਗੁਰੂ ਨਾਨਕ ਪ੍ਰਗਟਿਆ ਉਦੋਂ ਬੜਾ ਮਤਲਬ ਧੁੰਦ ਛਾਈ ਹੋਈ ਸੀ।
ਹਾਂਜੀ, ਮਿੱਟੀ ਧੁੰਦ ਜਗ ਚਾਨਣ ਹੋਇਆ।
ਧੁੰਦ ਦਾ ਮਤਲਬ ਇਹ ਕਿ ਆਲੇ ਦੁਆਲੇ ਵਹਿਮ ਭਰਮ ਭੁਲੇਖੇ ਅਗਿਆਨ ਦਾ ਹਨੇਰਾ ਸੀਗਾ, ਤੇ ਗੁਰੂ ਸਾਹਿਬ ਨੂੰ ਇਹ ਬਾਣੀ ਦੀ ਰਚਨਾ ਵੀ ਸ਼ਾਇਦ ਤਾਂ ਹੀ ਕਰਨੀ ਪਈ ਕਿ ਲੋਕਾਂ ਨੂੰ ਜੁਗਾਂ ਜੁਗਾਂ ਤੱਕ ਇਹ ਤੋਂ ਸੇਧ ਮਿਲਦੀ ਰਹੇ, ਤੇ ਉਹਨਾਂ ਨੇ ਬੜੇ ਵਿਗਿਆਨਕ ਤਰੀਕਿਆਂ ਨਾਲ ਜਿਹੜੇ ਗਲਤ ਕੁਰਾਹੇ ਪਏ ਹੋਏ ਲੋਕ ਸੀ ਉਹਨਾਂ ਨੂੰ ਸਹੀ ਰਾਹ ਤੇ ਲਿਆਉਣ ਦਾ ਯਤਨ ਕੀਤਾ।
ਹਾਂਜੀ, ਅਗਿਆਨ, ਹਾਂਜੀ ਹਾਂਜੀ, ਅਗਿਆਨ, ਬਿਲਕੁਲ। ਨਹੀਂ, ਗੁਰੂ ਨਾਨਕ ਆਪ ਕਹਿੰਦੇ ਨੇ, ਹਉ ਭਾਲ ਬਿਕੁਨੀ ਰੋਈ ਅੰਧੇਰਾ ਰਾਹ ਨਾ ਕੋਈ।
ਹੂੰ
ਵੀ ਚਾਰ ਚੁਫੇਰੇ ਜਿਹੜੀ ਹੈਗੀ ਆ, ਉਹ ਜਦੋਂ ਪਾਪ ਕੀ ਜੰਝ ਲੈ ਕੇ ਆਉਣ ਦੀ ਗੱਲ ਕਰਦੇ ਆ ਜਾਂ ਮਤਲਬ ਹੋਰ ਇਸ ਤਰ੍ਹਾਂ ਦੀ ਗੱਲ ਕਰਦੇ ਆ, ਉਹ ਇਹੀ ਕਹਿੰਦੇ ਨੇ ਵੀ ਚਾਰ ਚੁਫੇਰੇ ਇੰਨੀ ਅਗਿਆਨਤਾ ਦਾ ਹਨੇਰ ਫੈਲਿਆ ਹੋਇਆ ਹੈ ਤੇ ਹਉ ਭਾਲ ਬਿਕੁਨੀ ਰੋਈ, ਮੈਂ ਖੋਜਦੀ ਖੋਜਦੀ ਮਤਲਬ ਵੀ ਰੰਜਿਸ਼ ਹੋ ਗਈ ਹੈ ਕਿ ਮੈਨੂੰ ਕੋਈ ਰਸਤਾ ਨਹੀਂ ਦਿਸਦਾ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਨਾ ਵੀ ਪਰਮਾਤਮਾ ਨੂੰ ਇੱਕ ਮਾਲਕ ਮੰਨ ਕੇ, ਸਭ ਦਾ ਮੰਨ ਕੇ ਤੇ ਆਪਣੇ ਆਪ ਨੂੰ ਇੱਕ ਇਸਤਰੀ ਦੇ ਤੌਰ ਤੇ, ਖੋਜਣ ਦੇ ਤੌਰ ਦੇ ਉੱਤੇ, ਇੱਕ ਖੋਜੀ ਦੇ ਤੌਰ ਤੇ ਐਡਰੈਸ ਕੀਤਾ ਹੋਇਆ।
ਹੂੰ
ਤੇ ਸੋ ਉਹ ਤਾਂ ਗੱਲ ਹੈਗੀ ਹੋਈ ਹੈ ਤੇ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਵੀ ਸਾਰਾ ਉਹ ਜ਼ਿਕਰ ਕੀਤਾ ਹੋਇਆ। ਇਵਨ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀਏ ਨਾ, ਤੇ ਗੁਰੂ ਨਾਨਕ ਸਾਹਿਬ ਨੇ ਉਸ ਵੇਲੇ ਦੇ ਜੋ ਹਾਲਾਤ ਸੀ ਉਹ ਸਾਰੇ ਉਹਨਾਂ ਦੀ ਬਾਣੀ ਦੇ ਵਿੱਚੋਂ ਪ੍ਰਗਟ ਹੁੰਦੇ ਆ, ਉਹ ਵੀ ਕਿਸ ਤਰ੍ਹਾਂ ਦਾ ਮਤਲਬ।
ਹੂੰ। ਅੱਛਾ ਡਾਕਟਰ ਸਾਹਿਬ, ਜਿਹੜਾ ਗੁਰੂ ਸਾਹਿਬਾਂ ਦਾ ਜੀਵਨ, ਖਾਸ ਕਰਕੇ ਗੁਰੂ ਨਾਨਕ ਸਾਹਿਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕਿਉਂਕਿ ਉਦੋਂ ਉਹ ਸਥਾਪਨਾ ਹੁੰਦੀ ਹੈ ਸਿੱਖ ਧਰਮ ਦੀ, ਬਾਅਦ ਚ ਤੇ ਐਸਟੈਬਲਿਸ਼ ਹੋ ਜਾਂਦਾ, ਸਭ ਨੂੰ ਪਤਾ ਕਿ ਦੂਜੇ ਗੁਰੂ ਨੇ, ਤੀਜੇ ਗੁਰੂ ਨੇ, ਗੱਦੀ ਵਰਗੀ ਗੱਲ ਬਣ ਜਾਂਦੀ ਆ।
ਹਾਂਜੀ, ਨਾ ਫਿਰ ਤਾਂ ਉਹ ਕੰਟਰੀਬਿਊਟ ਕਰਦੇ ਗਏ ਨੇ। ਹਾਂ, ਹਾਂਜੀ,
ਉਹ ਤੋਂ ਪਹਿਲਾਂ ਤਾਂ ਅਜੇ ਗੁਰੂ ਨਾਨਕ ਸਾਹਿਬ ਆਪ ਕੋਈ ਗੱਦੀ ਨਸ਼ੀਨ ਵੀ ਨਹੀਂ ਸੀ ਹੈਗੇ, ਉਹਨਾਂ ਨੇ ਸਾਰੀ ਧਾਰਾ ਹੀ ਸ਼ੁਰੂ ਉੱਥੋਂ ਹੁੰਦੀ ਆ ਆਪਣੀ ਸਿੱਖੀ ਦੀ।
ਹਾਂਜੀ ਹਾਂਜੀ,
ਤੇ ਉਹਨਾਂ ਨੇ ਇੱਕ ਤਾਂ ਉਹਨਾਂ ਦਾ ਜਿਹੜਾ ਪਰਸਨਲ ਲਾਈਫ ਆ ਉਹਦੇ ਵਿੱਚ ਵੀ ਜਿੰਨੀਆਂ ਚਾ ਭਾਵੇਂ ਉਹ ਸਾਨੂੰ ਸੈਕੰਡਰੀ ਸਾਹਿਤ ਤੋਂ ਹੀ ਮਿਲਦਾ ਆ ਕਿ ਜਿਹੜੇ ਗਲਤ ਵਿਚਾਰ ਸੀਗੇ, ਜਿੱਦਾਂ ਪਾਣੀ ਵਾਲੀ ਗੱਲ ਸੀਗੀ ਵੀ ਚੰਦ ਅਸਮਾਨ ਤੇ ਪਹੁੰਚ ਜਾਂਦਾ ਆ, ਉਹਨਾਂ ਕਰਤਾਰਪੁਰ ਕਰਨ ਲੱਗ ਗਏ।
ਹੂੰ ਹੂੰ।
ਤੇ ਦੂਸਰਾ ਉਹਨਾਂ ਨੇ ਫਿਰ ਜਿਹੜੇ ਉਸ ਸਮੇਂ ਦੇ ਧਾਰਮਿਕ ਆਗੂ ਸੀ, ਜਿੱਦਾਂ ਸਿੱਧ ਬਾਣੀ ਆ, ਉਹਨਾਂ ਨਾਲ ਜਾ ਜਾ ਕੇ ਜਿਹੜੀ ਗੋਸ਼ਟ ਕਰਕੇ ਜਿਹੜੀ ਸੰਵਾਦ ਦੀ ਸਾਨੂੰ ਜਿਹੜੀ ਦਿੱਤੀ ਆ, ਉਹ ਸ਼ੈਲੀ ਜਿਹੜੀ ਆ ਇੱਕ ਤੇ ਮਤਲਬ ਉਹਨਾਂ ਦੇ ਜੀਵਨ ਚੋਂ ਵੀ ਝਲਕਦੀ ਆ ਤੇ ਫਿਰ ਗੁਰਬਾਣੀ ਦੇ ਵਿੱਚ ਸਦਾ ਲਈ ਅੰਕਿਤ ਕਰ ਦਿੱਤੀ। ਇਹਦੇ ਬਾਰੇ ਤੁਸੀਂ ਕੀ ਕਮੈਂਟ ਕਰਨਾ?
ਹਾਂ, ਨਹੀਂ ਦੇਖੋ, ਗੁਰੂ ਨਾਨਕ ਸਾਹਿਬ ਨੇ ਸਿਰਫ ਇਹ ਨਹੀਂ ਹੈ ਕਿ ਉਹਨਾਂ ਨੇ ਸਿੱਧਾਂ ਦੇ ਨਾਲ ਗੋਸ਼ਟ ਰਚਾਈ ਹੈ। ਉਹ ਜਿੱਥੇ ਜਿੱਥੇ ਵੀ ਗਏ, ਦੇਖੋ ਚਾਰ ਉਦਾਸੀਆਂ ਉਹਨਾਂ ਨੇ ਕੀਤੀਆਂ ਹਨਾ, ਚਾਰ ਦਿਸ਼ਾਵਾਂ ਦੇ ਵਿੱਚ ਆਪਾਂ ਮੰਨਦੇ ਹਾਂ ਵੀ ਸ੍ਰੀ ਲੰਕਾ, ਬਰਮਾ ਤੱਕ, ਇੱਧਰ ਅਸਾਮ, ਤਿੱਬਤ, ਦੂਸਰਾ ਉੱਧਰ ਮੱਕੇ ਮਦੀਨੇ ਤੱਕ, ਕਿੱਥੇ ਤੱਕ। ਅੱਜ ਕੱਲ੍ਹ ਤਾਂ ਇਹ ਵੀ ਮਿਲਦਾ ਕਿ ਸਪੇਨ ਤੱਕ ਗੁਰੂ ਨਾਨਕ ਸਾਹਿਬ ਗਏ ਹਨਾ, ਮਿਲਦਾ। ਉਹ ਜਿੱਥੇ ਜਿੱਥੇ ਵੀ ਗਏ ਉਹਨਾਂ ਨੇ ਆਪਣਾ ਜਿਹੜੇ ਹੈਗਾ ਹਰੇਕ ਧਾਰਮਿਕ ਆਗੂ ਦੇ ਨਾਲ ਜਾਂਦੇ ਵੀ ਉਸ ਵੇਲੇ ਨਹੀਂ ਜਦੋਂ ਕੋਈ ਇਕੱਠ ਦਾ ਹੁੰਦਾ, ਜਿਵੇਂ ਮੱਕੇ ਮਦੀਨੇ ਵੀ ਉਦੋਂ ਜਾਂਦੇ, ਉਹ ਹੱਜ ਦਾ ਟਾਈਮ ਸੀਗਾ, ਹਨਾ। ਇਸੇ ਤਰ੍ਹਾਂ ਹਰਿਦੁਆਰ ਜਾਂਦੇ ਨੇ, ਉਦੋਂ ਕੁੰਭ ਦਾ ਮੇਲਾ ਜਿਹੜਾ ਲੱਗਦਾ ਹੁੰਦਾ ਉਹਦੇ ਵੇਲੇ ਉਹ ਗਏ ਨੇ।
ਹਾਂਜੀ, ਸੂਰਜ ਗ੍ਰਹਿਣ ਦੇ ਦਿਨ ਗਏ,
ਕੁਰੂਕਸ਼ੇਤਰ ਵੀ ਉਹ ਗ੍ਰਹਿਣ ਤੇ ਗਏ ਨੇ, ਹਾਂ, ਸੂਰਜ ਗ੍ਰਹਿਣ ਵੇਲੇ ਗਏ ਨੇ। ਉਹ ਜਾਂਦੇ ਹੀ ਉਦੋਂ ਸੀ ਜਦੋਂ ਉਹ ਵੱਧ ਤੋਂ ਵੱਧ ਜਿਹੜੇ ਧਾਰਮਿਕ ਆਗੂ ਨੇ, ਕਿਉਂਕਿ ਇੱਕ ਥਾਂ ਇਕੱਠੇ ਹੋਏ ਹੁੰਦੇ ਨੇ, ਰਿਵਾਜ ਹੀ ਰਿਹਾ ਹਰੇਕ ਧਰਮ ਦੇ ਵਿੱਚ ਕਿ ਇਸ ਖਾਸ ਮੌਕੇ ਦੇ ਉੱਤੇ ਵੱਖ-ਵੱਖ ਥਾਵਾਂ ਤੋਂ ਲੋਕੀ ਆਉਂਦੇ ਆ, ਤੇ ਉਹਨਾਂ ਨੇ ਆਪਣਾ ਸੰਦੇਸ਼ ਉਹ ਦੇਣ ਲਈ, ਉਹਨਾਂ ਨਾਲ ਡਿਸਕਸ਼ਨ ਕਰਨ ਲਈ ਜਗ੍ਹਾ ਹੀ ਉਹ ਚੁਣੀਆਂ ਨੇ, ਉਹ ਮੌਕੇ ਚੁਣੇ ਨੇ ਜਦੋਂ ਉਹ ਵੱਧ ਤੋਂ ਵੱਧ ਲੋਕਾਂ ਨਾਲ ਡਿਸਕਸ ਕਰ ਸਕਣ, ਉਹਨਾਂ ਦੀ ਗੱਲ ਸੁਣ ਸਕਣ ਤੇ ਆਪਣੀ ਸੁਣਾ ਸਕਣ।
ਜ਼ਿਆਦਾ ਮੈਂ ਸਪਰੈਡ ਹੋ ਸਕੇ ਉਹਨਾਂ ਦਾ ਮੈਸੇਜ ਜਿਹੜਾ।
ਹਾਂ, ਆਮ ਤੌਰ ਤੇ ਜਿਹੜੇ ਧਾਰਮਿਕ ਲੋਕ ਹੁੰਦੇ ਨੇ ਉਹਨਾਂ ਦੇ ਵਿੱਚ ਗੱਲ ਸੁਣਨ ਦੀ ਪੇਸ਼ੈਂਸ ਨਹੀਂ ਹੁੰਦੀ ਹੈਗੀ, ਦੂਜੇ ਦਾ ਵਿਊ ਪੁਆਇੰਟ ਸੁਣਨ ਦੀ। ਪਰ ਗੁਰੂ ਨਾਨਕ ਉਹ ਦੂਜਿਆਂ ਨੂੰ ਸੁਣਦੇ ਵੀ ਨੇ, ਫਿਰ ਆਪਣੀ ਗੱਲ ਸੁਣਾਉਂਦੇ ਵੀ ਨੇ ਵੀ ਇਹ ਗੱਲ ਇਦਾਂ ਨਹੀਂ ਇਦਾਂ ਇਹ, ਹੈਨਾ। ਤੇ ਉਹਨਾਂ ਨੇ ਬਾਣੀ ਦੇ ਵਿੱਚ ਕਿਹਾ ਹੈ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਪਹਿਲਾਂ ਸੁਣਨ ਦੀ ਗੱਲ ਕੀਤੀ ਆ ਉਹਨਾਂ ਨੇ, ਮਗਰੋਂ ਆਪਣੀ ਗੱਲ ਕਹਿਣ ਦੀ ਕੀਤੀ ਹੈ ਨਾ।
ਹੂੰ ਹੂੰ ਹੂੰ
ਤੁਸੀਂ ਦੂਸਰੇ ਦੀ ਗੱਲ ਸੁਣੋਗੇ ਤਾਂ ਹੀ ਦਲੀਲ ਨਾਲ ਆਪਣੀ ਗੱਲ ਸਮਝਾ ਸਕਦੇ ਆ। ਸਾਰੀ ਬਾਣੀ ਨੂੰ ਆਪਾਂ ਜੇ ਪੜ੍ਹੀਏ, ਕਿਉਂਕਿ ਮੇਰਾ ਥੀਸਿਸ he Reason and Revelation in Sikhism ਹੈ। ਰੀਜ਼ਨ ਦਾ ਮਤਲਬ ਹੀ ਹੈਗਾ ਵੀ ਤਰਕ ਕਰਨਾ, ਜਾਂ ਮਤਲਬ ਤੁਸੀਂ ਖੋਜੀ ਉਪਜੈ ਬਾਦੀ ਬਿਨਸੈ ਦੀ ਗੱਲ ਕੀਤੀ ਹੋਈ ਹੈ ਗੁਰਬਾਣੀ ਦੇ ਵਿੱਚ, ਵੀ ਜਿਹੜਾ ਬੰਦਾ ਸੱਚ ਤੱਕ ਪਹੁੰਚਣਾ ਚਾਹੁੰਦਾ, ਅਸਲੀਅਤ ਤੱਕ ਪਹੁੰਚਣਾ ਚਾਹੁੰਦਾ, ਉਹ ਖੋਜ ਕਰਦਾ, ਵਾਦ ਵਿਵਾਦ ਨਹੀਂ ਕਰਦਾ। ਉਹ ਆਪਣੀ ਗੱਲ ਰੱਖਦਾ, ਦੂਜੇ ਦੀ ਸੁਣਦਾ ਤੇ ਉਹਦੇ ਵਿੱਚੋਂ ਫਿਰ ਕੱਢਿਆ ਜਾਂਦਾ ਤੱਤ ਜੋ ਵੀ ਹੈ। ਬਹੁਤ ਵਧੀਆ ਪਰੰਪਰਾ ਗੁਰੂ ਨਾਨਕ ਸਾਹਿਬ ਨੇ ਦਿੱਤੀ ਹੈ। ਪੰਚਮ ਪਾਤਸ਼ਾਹ ਵੀ ਕਹਿੰਦੇ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹੈ ਨਾ। ਕੋਈ ਤੁਹਾਨੂੰ ਡਾਊਟ ਹੈ, ਕੋਈ ਕਿਸੇ ਕਿਸਮ ਦੀ ਕਨਫਿਊਜ਼ਨ ਹੈ, ਚਾਹੇ ਉਹ ਧਾਰਮਿਕ ਹੈ, ਚਾਹੇ ਸਮਾਜਿਕ ਹੈ, ਇਵਨ ਰਾਜਨੀਤਿਕ ਵੀ ਹੈ, ਹਨਾ। ਅੱਜ ਕੱਲ੍ਹ ਮੁਲਕ ਭਿੜ ਰਹੇ ਨੇ ਇੱਕ ਦੂਜੇ ਨਾਲ, ਆਪਾਂ ਜਾਣਦੇ ਹਾਂ ਵੀ ਇਜ਼ਰਾਈਲ ਤੇ ਉਹਦੀ ਲੜਾਈ ਚੱਲ ਰਹੀ ਹੈ, ਉੱਤੋਂ ਰੂਸ ਦੀ ਤੇ ਆਪਣਾ ਉਹਨਾਂ ਦੀ ਚੱਲ ਰਹੀ ਹੈ
ਰਸ਼ੀਆ ਦੀ, ਯੂਕਰੇਨ ਦੀ।
ਯੂਕਰੇਨ ਦੀ। ਤੇ ਪਰ ਇਹ ਸਾਰੀਆਂ ਸਮੱਸਿਆਵਾਂ ਨੇ ਬੜਾ ਵਧੀਆ ਮੈਥਡੋਲੋਜੀ ਸਾਨੂੰ ਗੁਰੂ ਨਾਨਕ ਸਾਹਿਬ ਨੇ ਦਿੱਤੀ ਹੈ ਕਿ ਤੁਸੀਂ ਵਿਚਾਰ ਚਰਚਾ ਦੇ ਰਾਹੀਂ ਇਕੱਤਰ ਹੋ ਕੇ ਉਹਨੂੰ ਮਸਲਿਆਂ ਨੂੰ ਸੁਲਝਾਇਆ ਜਾ ਸਕਦਾ। ਵੀ ਕੋਈ ਵੀ ਮਸਲਾ ਇਹੋ ਜਿਹਾ ਨਹੀਂ ਹੈ ਜਿਹੜਾ ਤੁਸੀਂ ਡਿਸਕਸ਼ਨ ਰਾਹੀਂ ਰਿਜ਼ੋਲਵ ਨਹੀਂ ਕਰ ਸਕਦੇ। ਬਹੁਤ ਵਧੀਆ ਇਹ ਸਿਰਫ ਦਿੱਤਾ ਹੀ ਮੈਥਡ ਇਸ ਕਰਕੇ ਕਿ ਤੁਹਾਡੀ, ਕਿਉਂਕਿ ਜਿਹੜੀ ਆਪਾਂ ਫਿਲੋਸੋਫੀਕਲੀ ਗੱਲ ਕਰਦੇ ਹੁੰਦੇ ਵੀ ਇਹ ਹੋਲ ਲਾਈਫ ਰਿਲੀਜਨ ਹੈ ਇੱਕ, ਇਹ ਤੁਹਾਡੇ ਜੰਮਣ ਤੋਂ ਲੈ ਕੇ ਤੁਹਾਡੇ ਮਰਨ ਤੱਕ, ਦੁਨੀਆ ਦੇ ਵਿੱਚ ਵਿਚਰਨ ਤੱਕ ਹਰੇਕ ਚੀਜ਼ ਨੂੰ ਉਹ ਲਿੰਗਣਕਾਰੀ ਹੈ, ਵੀ ਸਾਰੇ ਐਸਪੈਕਟਸ ਨੇ ਜਿਹੜੇ ਲਾਈਫ ਦੇ ਉਹਨਾਂ ਨੂੰ ਡਿਸਕਸ ਕੀਤਾ ਹੋਇਆ। ਇਸ ਕਰਕੇ ਅਸੀਂ ਇਹਨੂੰ ਸਰਵ ਲਿੰਗਣਕਾਰੀ ਕਹਿੰਦੇ ਹਾਂ। ਕੋਈ ਵੀ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ, ਕਿਤੇ ਵੀ ਕਿਸੇ ਰੇਸ ਨੂੰ, ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦਾ, ਉਹ ਕੋਈ ਉਹਦੇ ਤੋਂ ਗਾਈਡੈਂਸ ਲੈ ਸਕਦਾ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਕਦੀ ਕਦੀ, ਚਲੋ ਮੈਨੂੰ ਬਹੁਤੀਆਂ ਚੀਜ਼ਾਂ ਯਾਦ ਤੇ ਨਹੀਂ ਰਹਿੰਦੀਆਂ, ਪਰ ਮੇਰੇ ਦਿਮਾਗ 'ਚ ਆ ਗਈ ਗੱਲ ਕਿ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਕਿ ਕਰਮਕਾਂਡ ਸੀ ਉਦੋਂ ਲੋਕੀ ਜਿਹੜੇ ਸੀ ਉਹ ਸ਼ਿਕਾਰ ਹੋ ਗਏ ਪੰਡਤਾਂ ਦੇ, ਜਾਂ ਜਿਹੜੇ ਧਾਰਮਿਕ ਆਗੂ ਸੀ ਉਹ ਉਹਨਾਂ ਨੂੰ ਕੁਰਾਹੇ ਪਾਉਂਦੇ ਸੀ, ਤੇ ਗੁਰੂ ਸਾਹਿਬ ਨੇ ਕਿਤੇ ਵੀ ਜ਼ਿਆਦਾ ਕੰਟਰੋਵਰਸੀ ਨਹੀਂ ਉਹਨਾਂ ਨਾਲ ਕੀਤੀ।
ਹਾਂਜੀ,
ਉਹਨਾਂ ਨੂੰ ਜਿੱਦਾਂ ਕੋਈ ਪੰਡਤ ਹੈ ਤੇ ਉਹਨੂੰ ਕਿਹਾ ਪੰਡਤ ਜੇ ਬਣਨਾ ਤੇ ਇਦਾਂ ਹੀ ਬਣ ਸਕਦਾ, ਜੇ ਤੂੰ ਮੁਸਲਮਾਨ ਬਣ ਸਕਦਾ ਤੇ ਇਦਾਂ ਬਣ ਸਕਦਾ।
ਹਾਂ ਬਿਲਕੁਲ, ਉਹਨਾਂ ਨੇ ਇਹੀ ਦੱਸਿਆ। ਸਪੋਜ਼ ਕੀਤਾ ਉਹ ਆਪਣੇ ਮਤਲਬ ਪੰਡਤ ਨੂੰ ਆਸਾ ਦੀ ਵਾਰ ਦੇ ਵਿੱਚ ਸਮਝਾਉਂਦੇ ਨੇ ਕਿ ਵੀ ਪਿੰਡਾ ਧੋ ਲੈਣ ਦੇ ਨਾਲ ਜਾਂ ਲਕੀਰਾਂ ਜਿਹੜੇ ਤੁਸੀਂ ਚੌਂਕਾ ਦੇ ਕੇ ਚੌਂਕਾ ਕੱਢੀ ਕਾਰ ਉੱਪਰ ਆਏ ਬੈਠੇ ਕੂੜਾ, ਜਦ ਤੱਕ ਤੁਹਾਡੇ ਮਨ ਦੇ ਵਿੱਚ ਝੂਠ ਹੈ, ਮਨ ਦੇ ਵਿੱਚ ਤੁਸੀਂ ਇਹ ਊਚ ਨੀਚ ਸਾਰੀ ਦਵੈਤ ਵਾਲੀ ਗੱਲ ਵੀ ਆਫਟਰ ਆਲ ਤਾਂ ਜਿਹੜੀ ਮਨੁੱਖਤਾ ਹੈਗੀ ਉਹ ਇੱਕ ਉਸ ਪ੍ਰਮਾਤਮਾ ਤੋਂ ਪੈਦਾ ਹੋਈ ਜਦੋਂ ਅਸੀਂ ਮੰਨਦੇ, ਫਿਰ ਬੰਦਾ ਛੋਟਾ ਜਾਂ ਵੱਡਾ ਕਿਵੇਂ ਹੋਇਆ, ਹਨਾ। ਉਹਨਾਂ ਨੂੰ ਦਲੀਲ ਦੇ ਨਾਲ ਹੀ ਸਮਝਾਇਆ ਕਿ ਧਰਮ ਇਹ ਨਹੀਂ ਹੁੰਦਾ, ਧਰਮ ਆਹ ਹੁੰਦਾ। ਜੇ ਤੂੰ ਪੰਡਿਤ ਬਣਨਾ ਤੂੰ ਇਸ ਤਰ੍ਹਾਂ ਦਾ ਪੰਡਿਤ ਬਣ, ਵੀ ਪੰਡਿਤ ਉਹ ਹੈ ਜਿਹੜਾ ਆਪਣੇ ਮਨ ਨੂੰ ਪ੍ਰਬੋਧਦਾ, ਆਪਣੇ ਮਨ ਨੂੰ ਤੂੰ ਸਮਝਾ, ਉਹਨੂੰ ਪ੍ਰਬੋਧ, ਉਹਨੂੰ ਪ੍ਰਬੋਧ ਜਾਂ ਪ੍ਰਬੁੱਧ ਹੋਣ ਦਾ ਮਤਲਬ ਗਿਆਨਵਾਨ ਹੋਣਾ ਵੀ ਹੁੰਦਾ ਹੈ, ਹਨਾ।
ਹਾਂ,
ਤੇ ਵੀ ਉਹ ਨਹੀਂ ਹੈ ਵੀ ਤੂੰ ਧਾਗੇ ਤਵੀਤ ਲਿਖ ਲਿਖ ਕੇ ਲੋਕਾਂ ਨੂੰ ਦੇਈ ਜਾਵੇਂ, ਜਾਂ ਤੂੰ ਉਹਨਾਂ ਦੇ ਕੰਨਾਂ 'ਚ ਫੂਕਾਂ ਮਾਰੀ ਜਾਂਦਾ, ਜਾਂ ਤੂੰ ਕਾਗਜ਼ ਕੱਢ ਕੇ ਤੂੰ ਡੇਟ ਕੱਢਦਾ ਵੀ ਫਲਾਣੇ ਵੇਲੇ ਵਿਆਹ ਕਰਿਓ, ਜਾਂ ਜੰਮਣ ਮਰਨ ਦਾ ਸਾਰਾ ਤੂੰ ਦੱਸਦਾ, ਵੀ ਇਹ ਗਿਆਨ ਨਹੀਂ ਹੈ, ਨਾ ਇਹ ਧਰਮ ਹੈ। ਧਰਮ ਇਹ ਹੈ ਕਿ ਲੋਕਾਂ ਨੂੰ ਤੁਸੀਂ ਮਨੁੱਖਾਂ ਨੂੰ ਇੱਕੋ ਜਿਹਾ ਮੰਨ ਕੇ ਉਹਨਾਂ ਦੀ ਭਲਾਈ ਦੇ ਲਈ ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਜਾਂ ਉਹਨਾਂ ਨੂੰ ਗਿਆਨ ਵੰਡਦੇ ਹੋ। ਦੇਖੋ ਹੁਣ ਗੁਰੂ ਨਾਨਕ ਦੇਵ ਤੋਂ ਪਹਿਲਾਂ ਤਾਂ ਇਹ ਆਪਾਂ ਸਾਰੇ ਸੁਣਦੇ ਪੜ੍ਹਦੇ ਆਏ ਹਾਂ ਕਿ ਸੰਸਕ੍ਰਿਤ ਹੈ ਜਿਹੜੀ ਉਹਨੂੰ ਦੇਵ ਲੈਂਗੁਏਜ ਮੰਨਿਆ ਜਾਂਦਾ ਸੀਗਾ, ਦੇਵ ਭਾਸ਼ਾ, ਤੇ ਉਹਦਾ ਪੜ੍ਹਨ ਤਾਂ ਕਿਸੇ ਨੂੰ ਅਲਾਊਡ ਨਹੀਂ ਸੀ। ਅਸਲ 'ਚ ਇਕੱਲੀ ਕਰਮਕਾਂਡ ਦੀ ਗੱਲ ਨਹੀਂ ਸੀਗੀ, ਸੁਸਾਇਟੀ ਨੂੰ ਸੋ ਕਾਲਡ ਜਿਹੜੀ ਪੰਡਿਤ ਜਮਾਤ ਹੈ, ਰਾਜੇ ਖੱਤਰੀ ਨੇ ਤੇ ਉਹ ਉਹਨਾਂ ਨੇ ਰਾਜ ਕਰਨਾ, ਪੰਡਿਤ ਉਹਨੂੰ ਗਾਈਡ ਕਰਦਾ। ਸੁਸਾਇਟੀ ਨੂੰ ਦਬਾਇਆ ਬਹੁਤ ਤਰ੍ਹਾਂ ਨਾਲ ਹੋਇਆ ਸੀ। ਹੋਰ ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਿ ਹੁਣ ਜਿਹੜੀ ਵਰਨਾ ਆਸ਼ਰਮ ਧਰਮ ਹੈ ਉਹਦੇ ਵਿੱਚ ਸੇਵਾ ਦਾ ਜਿਹੜਾ ਹੈਗਾ ਉਹ ਸਭ ਤੋਂ ਹੇਠਲਾ ਜਿਹੜਾ ਤਬਕਾ ਹੈ ਨਾ, ਜਿਹਨੂੰ ਅਸੀਂ ਹਰੀਜਨ ਵੀ ਕਹਿੰਦੇ, ਸ਼ੂਦਰ ਵੀ ਕਹਿੰਦੇ ਹਾਂ, ਉਹਨਾਂ ਨੂੰ ਸੌਂਪਿਆ ਹੋਇਆ ਸੀ ਸੇਵਾ ਦਾ ਕੰਮ, ਵੀ ਉਹਨਾਂ ਦਾ ਕੰਮ ਸਿਰਫ ਸੇਵਾ ਕਰਨਾ।
ਸ਼ੂਦਰ
ਤੇ ਉੱਪਰਲੇ ਤਿੰਨਾਂ ਵਰਨਾਂ ਦੀ ਹੈ ਤਾਂ ਵੈਸ਼ ਦੀ ਵੀ ਉਹੋ ਜਿਹੀ ਹਾਲਤ ਸੀਗੀ, ਉਹਦਾ ਕੰਮ ਵੀ ਅਨਾਜ ਆਪ ਪੈਦਾ ਕਰਨਾ, ਦੇਣਾ ਦੂਜਿਆਂ ਦੇ ਖਾਣ ਵਾਸਤੇ ਆ, ਰਾਜਿਆਂ ਨੂੰ, ਮਹਾਰਾਜਿਆਂ ਨੂੰ, ਪੰਡਤਾਂ ਨੂੰ, ਸਭ ਨੂੰ। ਪਰ ਗੁਰੂ ਨਾਨਕ ਨੇ ਸਿੱਖ ਧਰਮ ਦੇ ਵਿੱਚ ਸੇਵਾ ਹੈ ਜਿਹੜੀ ਉਹਨੂੰ ਜ਼ਰੂਰੀ ਕਰਮ ਦਿੱਤਾ ਮਨੁੱਖ ਦਾ, ਹੈ ਨਾ।
ਉਹਨੂੰ ਸਭ ਤੋਂ ਉੱਤਮ ਲੈਤਾ।
ਹਾਂ, ਸਭ ਤੋਂ ਉੱਤਮ। ਜੇ ਤੁਸੀਂ ਸੇਵਾ ਨਹੀਂ ਕਰ ਸਕਦੇ ਤਾਂ ਤੁਸੀਂ ਮਤਲਬ ਉਹ ਫਿਰ ਕਹਾਉਣ ਦੇ ਹੱਕਦਾਰ ਨਹੀਂ ਆ। ਤਾਂ ਸੇਵਾ ਜਿਹੜੀ ਹੈਗੀ ਆ, ਸੇਵਾ ਕਰਨੀ ਮਨੁੱਖਤਾ ਦੀ, ਇਹ ਸਾਰਿਆਂ ਤੋਂ ਵੱਡਾ ਕਰਮ ਹੈ। ਦੇਖੋ ਜ਼ਰੂਰੀ ਕਰਮ ਬਣਾਤਾ ਇਹਨੂੰ। ਇਹ ਤਾਂ ਬਹੁਤ ਸਾਰੀਆਂ ਗੱਲਾਂ ਨਿਕਲਦੀਆਂ ਨੇ ਜਦੋਂ ਆਪਾਂ ਪੜ੍ਹਦੇ ਹਾਂ ਬਾਣੀ ਨੂੰ, ਦੇਖਦੇ ਹਾਂ, ਸੁਣਦੇ ਹਾਂ, ਪ੍ਰੈਕਟੀਕਲੀ ਵੀ ਸਾਡੀ ਲਾਈਫ ਦੇ ਵਿੱਚ ਹੈਗੀਆਂ ਨੇ ਇਹ। ਅਸੀਂ ਮਤਲਬ ਗੁਰੇਜ਼ ਨਹੀਂ ਕਰਦੇ, ਕਿਤੇ ਕੋਈ ਮੁਸੀਬਤ ਹੋਵੇ, ਕਿਤੇ ਲੋੜ ਪੈਂਦੀ ਹੈ ਤਾਂ ਵੱਧ ਚੜ੍ਹ ਕੇ ਲੋਕੀ ਜਿੰਨੀ ਵੀ ਉਹਦੀ, ਉਹ ਤਾਂ ਕਹਿੰਦੇ ਆ, ਉਹ ਜ਼ਰੂਰੀ ਨਹੀਂ ਵੀ ਧਨ ਨਾਲ ਤੁਸੀਂ ਸੇਵਾ ਕਰਨੀ, ਜਿਹੜਾ ਕੋਲ ਧਨ ਹੈ ਉਹ ਧਨ ਨਾਲ ਕਰੇ, ਜਿਹੜਾ ਧਨ ਨਾਲ ਨਹੀਂ ਕਰ ਸਕਦਾ ਉਹ ਆਪਣੇ ਸਰੀਰਕ ਤੌਰ ਤੇ ਕਰੇ, ਤੇ ਨਹੀਂ ਤਾਂ ਮਨ ਨਾਲ ਤਾਂ ਤੁਸੀਂ ਸੇਵਾ ਕਰ ਸਕਦੇ ਹੋ ਨਾ, ਉਸ ਪਾਸੇ ਲੱਗ ਸਕਦੇ ਹੋ, ਪ੍ਰੇਰ ਸਕਦੇ ਹੋ ਲੋਕਾਂ ਨੂੰ।
ਅੱਛਾ ਡਾਕਟਰ ਸਾਹਿਬ, ਸੱਚਾਈ ਤੇ ਆਚਰਣ ਤੇ ਬੜਾ ਜ਼ੋਰ ਦਿੱਤਾ, ਮਨੁੱਖ ਦੇ ਚੰਗੇ ਆਚਰਣ ਤੇ, ਸੱਚ ਬਾਰੇ ਕਿ ਸੱਚ ਦੀ ਖੋਜ ਕਰ।
ਬਿਲਕੁਲ ਬਿਲਕੁਲ, ਹਾਂ। ਉਹ ਕਿਉਂਕਿ ਦੇਖੋ ਸੱਤ ਹੈ ਜਿਹੜਾ, ਜਦੋਂ ਅਸੀਂ ਮੂਲ ਮੰਤਰ ਨੂੰ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਹੈ ਨਾ, ਉਹਨੂੰ ਯਾਦ ਹੀ ਸਤਿਨਾਮ ਕਰਕੇ ਕੀਤਾ ਜਾਂਦਾ। ਤੇ ਸੱਤ ਨੂੰ ਪਰਮਾਤਮਾ ਦੀ ਇੱਕ ਬਹੁਤ ਵੱਡੀ ਕੁਆਲਿਟੀ ਮੰਨਿਆ ਵੀ ਹੈ ਹੀ ਸੱਤ। ਸੱਤ ਤੋਂ ਮਤਲਬ ਹੁੰਦਾ ਜਿਹੜੀ ਚੀਜ਼ ਦੀ ਹੋਂਦ ਹੈ, ਜਿਹਦੀ ਹੋਂਦ ਨਹੀਂ ਹੈ ਉਹ ਅਸੱਤ ਹੈ। ਤੇ ਉਹਨੂੰ ਸੱਤ ਮੰਨ ਕੇ ਫਿਰ ਗੁਰਬਾਣੀ ਦਾ ਇਹ ਵੀ ਜੈਸਾ ਸੇਵੀ ਤੈਸੋ ਹੋਈ। ਜੇ ਮਨੁੱਖ ਪੱਥਰ ਪੂਜੈ ਤਾਂ ਉਹਨੇ ਪੱਥਰ ਵਰਗਾ ਹੀ ਉਹਦਾ ਮਾਈਂਡ ਹੋਣਾ ਹੈ ਨਾ। ਉਹਨੂੰ ਫਿਰ ਦੂਜੇ ਦਾ ਘਰ ਢਾਉਂਦਿਆਂ, ਦੂਜਿਆਂ ਤੇ ਅਟੈਕ ਕਰਦਿਆਂ ਉਹਨੂੰ ਗੁਰੇਜ਼ ਨਹੀਂ ਹੁੰਦਾ ਹੈਗਾ। ਪਰ ਜੇ ਤੁਸੀਂ ਉਸ ਪ੍ਰਮਾਤਮਾ ਨੂੰ ਸੱਤ ਮੰਨ ਕੇ, ਉਹਨੂੰ ਇੱਕ ਪ੍ਰੇਮ ਦਾ ਮੰਨ ਕੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਅਕਾਲ ਉਸਤਤ ਦੇ ਵਿੱਚ ਦਿੱਤਾ ਹੋਇਆ, ਤੇ ਗੁਰਬਾਣੀ ਦੇ ਵਿੱਚ ਵੀ ਥਾਂ ਥਾਂ ਪ੍ਰੇਮ ਦੀ ਗੱਲ ਕੀਤੀ ਗਈ ਹੈ, ਸੱਤ ਦੀ ਗੱਲ ਕੀਤੀ ਗਈ ਹੈ, ਹਨਾ। ਸੱਚ ਆਚਾਰ ਨੂੰ ਸਭ ਤੋਂ ਉੱਤੇ ਹੈ, ਸੱਚੋ ਔਰ ਸਭ ਕੋ ਉੱਪਰ ਸੱਚ ਆਚਾਰ।
ਅਚਾਰ, ਹਾਂਜੀ।
ਸੱਚ ਸਾਰਿਆਂ ਤੋਂ ਵੱਡਾ ਹੈ, ਪਰ ਉਸ ਤੋਂ ਵੀ ਉੱਤੇ ਮਨੁੱਖ ਦੀ ਸਦਾਚਾਰਕ ਰਹਿਣੀ ਹੈ, ਹਨਾ। ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਮਨੁੱਖ ਨੂੰ ਜਿਹੜੇ ਵਿਚਲਿਤ ਕਰਦੇ ਨੇ ਸਹੀ ਰਾਹ ਤੇ ਚੱਲਣ ਤੋਂ, ਉਹਨਾਂ ਤੋਂ ਛੁਟਕਾਰਾ ਜਿਹੜਾ ਉਹ ਸੱਚ ਦੇ ਮਾਰਗ ਤੇ ਚੱਲ ਕੇ ਹੀ ਪਾਇਆ ਜਾ ਸਕਦਾ, ਤਾਂ ਹੀ ਉਹਨਾਂ ਕੰਟਰੋਲ। ਤੁਸੀਂ ਇਹ ਵੀ ਦੇਖੋਗੇ ਗੁਰਬਾਣੀ ਵਿੱਚ ਕਿਤੇ ਵੀ, ਜਿਵੇਂ ਹੁਣ ਪੁਰਾਣੇ ਆਪਾਂ ਰਿਸ਼ੀ ਮੁਨੀਆਂ ਦਾ ਪੜ੍ਹਦੇ ਹਾਂ, ਉਹ ਕਹਿੰਦੇ ਇਹਨਾਂ ਦਾ ਤਿਆਗ ਕਰਨ ਦੇ ਲਈ ਤੁਹਾਨੂੰ ਤਪ ਕਰਨਾ ਪਊਗਾ, ਆਪਣੇ ਯੋਗ ਆਸਣ ਨੇ ਜਾਂ ਹੋਰ ਵੀ ਹੈ ਕਠਨ ਤਪੱਸਿਆ, ਹਾਂ, ਕਈ ਕਈ ਕੁਛ ਕਰਦੇ ਨੇ।
ਡੰਡੌਤ ਕਰਦੇ ਜਾਣਾ ਪਊਗਾ ਜਾਂ ਕਸ਼ਟ, ਸਰੀਰਕ ਕਸ਼ਟ, ਸਰੀਰ ਦੇ ਉੱਤੇ ਕਸ਼ਟ ਝੱਲ ਕੇ ਕੁਝ ਕਰਨਾ।
ਪਰ ਬਿਲਕੁਲ ਬਿਲਕੁਲ ਗੁਰੂ ਨਾਨਕ ਕਹਿੰਦੇ ਨੇ ਵੀ ਸਰੀਰ ਨੂੰ ਕਸ਼ਟ ਦੇਣ ਨਾਲ ਕੁਝ ਨਹੀਂ ਹੋਣਾ ਹੈਗਾ, ਇਹਨੂੰ ਮਨ ਨੂੰ ਸਮਝਾਉਣ ਦੀ ਗੱਲ ਹੈ। ਤੁਸੀਂ ਇਹ ਜਿਹੜੀਆਂ ਬਿਰਤੀਆਂ ਨੇ ਇਹਨਾਂ ਨੂੰ ਮਾਰ ਨਹੀਂ ਸਕਦੇ, ਮਨੁੱਖ ਦੇ ਨਾਲ ਹੀ ਪੈਦਾ ਹੁੰਦੀਆਂ, ਪਰ ਇਹਨਾਂ ਨੂੰ ਮਨੁੱਖ ਨੇ ਆਪਣੇ ਦਿਮਾਗ ਦੇ ਰਾਹੀਂ ਕਾਬੂ ਦੇ ਵਿੱਚ ਰੱਖਣਾ ਹੈ ਨਾ। ਸੰਜਮੀ, ਇਸੇ ਕਰਕੇ ਸੰਜਮ ਦੀ ਥਾਂ ਥਾਂ ਗੱਲ ਕੀਤੀ ਗਈ ਹੈ। ਸਹਿਜ ਜੀਵਨ ਇਹੀ ਹੈ, ਸਹਿਜ ਮਾਰਗ ਵੀ ਇਹੀ ਹੈ ਕਿ ਤੁਸੀਂ ਗ੍ਰਸਤ ਦੇ ਵਿੱਚ ਰਹਿੰਦੇ ਹੋ, ਸੰਸਾਰ ਦੇ ਵਿੱਚ ਰਹਿੰਦੇ ਹੋ, ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਕਾਬੂ ਦੇ ਵਿੱਚ ਰੱਖ ਕੇ ਸਹੀ ਮਾਰਗ ਦੇ ਉੱਤੇ ਤੁਰਦੇ ਜਾਣਾ।
ਅੱਛਾ ਡਾਕਟਰ ਸਾਹਿਬ, ਇੱਕ ਗੁਰਬਾਣੀ ਚ ਹੋਰ ਖਾਸ ਕਰਕੇ ਕਿ ਆਮ ਤੌਰ ਤੇ ਅੱਜ ਵੀ ਆਪਾਂ ਵੇਖਦੇ ਹਾਂ ਆਲੇ ਦੁਆਲੇ ਕਿ ਜਿਹੜੇ ਡੇਰਿਆਂ ਦੇ ਸਾਧ ਉਪਜ ਗਏ, ਸਾਡੇ ਚੋਂ ਵੀ ਉਪਜ ਗਏ ਨੇ, ਜਾਂ ਹੋਰ ਬਹੁਤ ਸਾਰੇ ਜਿਹੜੇ ਆਪਾਂ ਨੂੰ ਆਪਣੇ ਆਪ ਨੂੰ ਸੰਤ ਕਹਾਉਂਦੇ ਲੋਕ ਮਿਲਦੇ ਆ, ਉਹ ਲੋਕਾਂ ਨੂੰ ਉਪਦੇਸ਼ ਬੜੇ ਦਿੰਦੇ ਪਰ ਆਪਣੇ ਆਪ ਨਹੀਂ ਕੁਝ ਕਰਦੇ। ਗੁਰੂ ਸਾਹਿਬ ਨੇ ਆਪ ਕਰਕੇ ਵੀ ਦਿਖਾਇਆ।
ਨਹੀਂ, ਇਸੇ ਕਰਕੇ ਫਿਰ ਹੁਣ ਡੇਰਿਆਂ ਤੇ ਜਾਣਾ ਚੰਗਾ ਵੀ ਨਹੀਂ ਨਾ ਸਮਝਿਆ ਜਾਂਦਾ। ਕਿੰਨੇ ਉੱਥੇ ਬਹੁਤ ਕੁਝ ਕਿਸਮ ਦੀਆਂ ਗਲਤ ਗੱਲਾਂ ਵੀ ਹੁੰਦੀਆਂ ਨੇ। ਪਹਿਲੀ ਗੱਲ ਤਾਂ ਡੇਰੇ ਵਾਲੇ ਆਪਾਂ ਅੱਗੇ ਵੀ ਕਈ ਵਾਰੀ ਗੱਲ ਕਰਦੇ ਹਾਂ ਵੀ ਉਹ ਤੁਹਾਨੂੰ ਗ੍ਰਸਤ ਨੂੰ ਤਿਆਗਣ ਦੀ ਗੱਲ ਕਰਦੇ ਨੇ, ਪਰ ਗੁਰਬਾਣੀ 'ਚ ਤਾਂ ਕਿਤੇ ਨਹੀਂ ਕਿਹਾ ਹੋਇਆ ਹੈ, ਹਨਾ। ਉਹਨਾਂ ਨੇ ਸਰੂਪ ਜ਼ਰੂਰ ਸਿੱਖੀ ਦਾ ਧਾਰਿਆ ਹੋਇਆ ਤੇ ਉਹ ਗੁਰਬਾਣੀ ਦਾ ਆਸਰਾ ਵੀ ਲੈਂਦੇ ਆ, ਓਟ ਆਸਰਾ, ਕਿਉਂਕਿ ਆਪਣੇ ਕੋਲ ਤਾਂ ਕੋਈ ਗੱਲ ਕਹਿਣ ਨੂੰ ਹੈ ਨਹੀਂ ਹੈ।
ਹੂੰ ਹੂੰ
ਪਰ ਇਸੇ ਕਰਕੇ ਗੁਰੂ ਨਾਨਕ ਨੇ ਤਾਂ ਇਹ ਵੀ ਕਿਹਾ ਵੀ ਆਗੂ ਇਹ ਨਹੀਂ ਹੈਗਾ ਵੀ ਦੂਜਿਆਂ ਨੂੰ ਸਮਝਾਉਣ ਜਾਵੇ, ਪਹਿਲਾਂ ਤੁਸੀਂ ਆਪ ਆਗੂ ਚੰਗੇ ਬਣੋਗੇ ਤਾਂ ਤੁਸੀਂ ਦੂਜਿਆਂ ਨੂੰ ਸਮਝਾ ਸਕਦੇ ਹੋ। ਜੇ ਤੁਸੀਂ ਆਪ ਨਹੀਂ ਉਹਨੂੰ ਫੋਲੋ ਕਰਦੇ ਫਿਰ ਤੁਹਾਨੂੰ ਕੋਈ ਉਹ ਅੰਨਾ ਆਗੂ ਕਿਹਾ ਇਹੋ ਜਿਹੇ ਬੰਦੇ ਨੂੰ, ਹਨਾ, ਜਿਹੜਾ ਆਪਣਾ ਮਤਲਬ ਹਾਂ ਬਿਲਕੁਲ, ਹਾਂ, ਤਾਂ ਕਿ ਮੂਲ ਨਾ ਲੱਗੀਏ ਪਾਏ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ ਦੀ ਗੱਲ ਕੀਤੀ ਹੈ।
ਹੂੰ ਜਿਹੜਾ ਹੱਥੀਂ ਕਿਰਤ ਨਹੀਂ ਕਰਦਾ ਉਹਨੂੰ ਇਹ ਵੀ ਕਿਹਾ ਨਾ, ਪੀਰ ਸਦਾਏ ਮੰਗਣ ਜਾਏ ਤਾਂ ਕਿ ਅਜੇ ਕਿਰਤ ਕਰਨ ਦਾ ਕਨਸੈਪਟ ਆ, ਕਿਰਤ ਕਰਨ ਦਾ ਤੇ ਵੰਡ ਛਕਣ ਦਾ, ਇਹ ਬੜਾ ਵੱਡਾ ਮਤਲਬ।
ਉਹੀ ਹੈ ਨਾ, ਹਾਂ ਦੇਖ ਬਹੁਤ ਵੱਡਾ ਹੈ। ਦੇਖੋ ਕਿਰਤ ਤੇ ਸੇਵਾ ਦੋ ਚੀਜ਼ਾਂ ਨੂੰ ਵੰਡ ਕੇ ਛਕਣ ਨੂੰ ਇਹ ਧਰਮ ਦੇ ਨਾਲ ਇਹਨਾਂ ਨੂੰ ਜੋੜਤਾ। ਇਹਦੇ ਨਾਲ ਸਮਾਜ ਦੇ ਵਿੱਚ ਇੱਕ ਬੈਲੈਂਸ ਹੈ ਜਿਹੜਾ ਉਹ ਕ੍ਰੀਏਟ ਹੁੰਦਾ ਹੈ ਨਾ। ਬੈਲੈਂਸ ਰੱਖਣ ਦੇ ਲਈ ਇਹ ਤਾਂ ਹੋਊਗਾ ਵੀ ਤੁਸੀਂ ਕਮਾਓਗੇ, ਦੂਜਿਆਂ ਨੂੰ ਦਓਗੇ, ਤੇ ਵਿਹਲੜਾਂ ਦੀ ਕੋਈ ਜਮਾਤ ਨਹੀਂ ਹੋਊਗੀ ਜਿਹੜੀ ਦੂਸਰਿਆਂ ਦੀ ਕਮਾਈ ਦੇ ਉੱਤੇ ਪਲੇ ਹੈ। ਦੂਜਿਆਂ ਦੀ ਕਮਾਈ ਦੇ ਉੱਤੇ ਪਲਣ ਨੂੰ ਗੁਰੂ ਨਾਨਕ ਨੇ ਸਭ ਤੋਂ ਬੁਰਾ ਕਿਹਾ ਹੈ ਇਹਨੂੰ।
ਡਾਕਟਰ ਸਾਹਿਬ, ਦੂਜੇ ਸ਼ਬਦਾਂ 'ਚ ਜਿੱਦਾਂ ਅਜੋਕੇ ਯੁੱਗ ਦੇ ਵਿੱਚ ਜਿਹਨੂੰ ਸਮਾਜਵਾਦੀ ਵਿਵਸਥਾ ਕਹਿੰਦੇ ਆ, ਜਿਹਦੇ ਵਿੱਚ ਸਾਰਿਆਂ ਦਾ ਬਰਾਬਰ ਅਧਿਕਾਰ ਦੀ ਗੱਲ ਕੀਤੀ ਜਾਂਦੀ ਆ, ਉੱਚਾ ਨੀਵਾਂ ਕਿਸੇ ਨੂੰ ਨਾ ਸਮਝਿਆ ਜਾਵੇ, ਮਨੁੱਖ ਨੂੰ ਮਨੁੱਖ ਸਮਝਿਆ ਜਾਵੇ, ਇਹ ਸਾਰੇ ਸੰਕਲਪ ਉਦੋਂ 500 ਸਾਲ ਪਹਿਲਾਂ ਗੁਰੂ ਸਾਹਿਬ ਨੇ ਵਿੱਚ ਲਏ।
ਵਿੱਚ ਬਿਲਕੁਲ ਦੇ ਦਿੱਤੇ ਸੀ, ਉਦੋਂ ਪਹਿਲਾਂ ਹੀ ਦੇ ਦਿੱਤੇ ਸੀਗੇ। ਈਵਨ ਅਸੀਂ ਪਲੈਟੋ ਦੀ ਫਿਲਾਸਫੀ ਪੜ੍ਹੀਏ, ਉਹਨੇ ਵੀ ਡਿਸਟਿੰਕਸ਼ਨ ਕੀਤੀ ਹੋਈ ਹੈ ਲੋਕਾਂ ਦੇ ਵਿੱਚ, ਹਾਲਾਂਕਿ ਉਹਨੂੰ ਵੱਡਾ ਫਿਲਾਸਫਰ ਮੰਨਿਆ ਜਾਂਦਾ। ਹੋਰ ਵੀ ਆਪਾਂ ਪੜ੍ਹੀਏ ਤੇ ਆਪਣੇ ਜਿਹੜੇ ਸਾਡੇ ਹਿੰਦੂ ਸ਼ਾਸਤਰ ਨੇ, ਉਹਨਾਂ ਵਿੱਚ ਤਾਂ ਹੈ ਹੀ ਹੈ ਡਿਸਕ੍ਰਿਮੀਨੇਸ਼ਨ ਬਹੁਤ ਹੈ ਮਨੁੱਖ ਦੀ ਮਨੁੱਖ ਦੇ ਨਾਲ, ਪਰ ਇਹ ਗੁਰੂ ਨਾਨਕ ਸਾਹਿਬ ਨੇ, ਜਿਨ੍ਹਾਂ ਨੂੰ ਅਸੀਂ ਅੱਜ ਕੱਲ ਮਾਡਰਨ ਕਹਿੰਦੇ ਆ ਨਾ, ਮਾਡਰਨ ਫਿਲਾਸਫੀ ਹੈ ਜਿਹੜੀ ਇਕੁਐਲਿਟੀ ਦੀ ਗੱਲ ਕਰਦੀ ਹੈ, ਜਿਹੜੀ ਦੂਜਿਆਂ ਨੂੰ ਬਰਾਬਰ ਦਾ ਸਮਝਣ ਦੀ ਗੱਲ ਕਰਦੀ ਹੈ, ਜਿਹੜੀ ਮਨੁੱਖਤਾ ਦੇ ਵਿੱਚ ਕੋਈ ਕਿਸੇ ਕਿਸਮ ਦੀ ਕਾਣੀ ਵੰਡ ਨਾ ਹੋਵੇ, ਉਹਨਾਂ ਗੱਲਾਂ, ਉਹ ਸਾਰੀਆਂ ਗੱਲਾਂ ਗੁਰੂ ਨਾਨਕ ਸਾਹਿਬ ਨੇ ਉਦੋਂ, ਦੇਖੋ ਵਿਜ਼ਨ ਉਹਨਾਂ ਦਾ ਬਹੁਤ ਬਹੁਤ ਵਿਸ਼ਾਲ ਵਿਜ਼ਨ ਸੀ, ਹਨਾ।
ਹਾਂਜੀ ਹਾਂਜੀ ਜੀ।
ਹਾਂਜੀ
ਜਿਹੜੀਆਂ ਗੱਲਾਂ ਮਨੁੱਖ ਨੇ ਆ ਕੇ 21ਵੀਂ ਸਦੀ 'ਚ ਕਰਨੀਆਂ ਸ਼ੁਰੂ ਕੀਤੀਆਂ, ਗੁਰੂ ਸਾਹਿਬ ਨੇ 500 ਸਾਲ ਪਹਿਲਾਂ, 5 ਸਦੀਆਂ ਪਹਿਲਾਂ ਹੀ ਉਹ ਸਾਰੇ ਜਿਹੜੇ ਚੀਜ਼ਾਂ ਸੀ ਉਹਨਾਂ ਦਾ ਆਧਾਰ ਬਣਾ ਕੇ ਸਾਡੇ ਅੱਗੇ ਪੇਸ਼ ਕਰ ਦਿੱਤਾ ਸੀ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਿਟਨ ਤੌਰ ਤੇ, ਲਿਖਤੀ ਤੌਰ ਤੇ ਉਹ ਸਾਰੀਆਂ ਚੀਜ਼ਾਂ ਅੱਜ ਸਾਡੇ ਸਾਹਮਣੇ ਨੇ, ਜਿਹਨੂੰ ਝੁਠਲਾਇਆ ਨਹੀਂ ਜਾ ਸਕਦਾ। ਕੋਈ ਦੰਦ ਕਥਾਵਾਂ ਨਹੀਂ, ਕੋਈ ਮੂੰਹ ਜ਼ਬਾਨੀ ਗੱਲਾਂ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਫਿਲਾਸਫੀ ਜਿਹੜੀ ਆ ਉਹ ਕਿਰਤ ਦੇ ਉੱਤੇ ਆਧਾਰਿਤ ਆ, ਉਹ ਸਾਰੀ ਦੀ ਸਾਰੀ ਮਨੁੱਖਤਾ ਦੀ ਬਰਾਬਰੀ ਦੇ ਅਧਿਕਾਰ ਤੇ ਆ, ਬਰਾਬਰ ਅਧਿਕਾਰਾਂ ਦੀ ਗੱਲ ਕੀਤੀ ਆ, ਮਨੁੱਖ ਨੂੰ ਮਨੁੱਖ ਸਮਝਣ ਦੀ ਗੱਲ ਕੀਤੀ ਆ, ਤੇ ਸਾਰੇ ਲੋਕਾਈ ਨੂੰ, ਸਰਬੱਤ ਦੇ ਭਲੇ ਨੂੰ ਆਪਣੇ ਜਿਹੜਾ ਉਹਦੇ ਕਲਾਵੇ ਚ ਲਿਆ ਉਹਦੇ ਵਿੱਚ। ਇਸ ਕਰਕੇ ਹੀ ਵਿਲੱਖਣ ਹੈ ਗੁਰੂ ਗ੍ਰੰਥ ਸਾਹਿਬ। ਤੇ ਫਿਰ ਵਿਲੱਖਣ ਇਸ ਕਰਕੇ ਵੀ ਆ ਕਿ ਇੱਕੋ ਇੱਕ ਗ੍ਰੰਥ ਹੈ ਦੁਨੀਆ ਦਾ ਜਿਹਨੂੰ ਉਹਦੇ ਫਾਲੋਅਰ ਆਪਣੇ ਗੁਰੂ ਦਾ ਦਰਜਾ ਦਿੰਦੇ ਆ। ਬਾਕੀ ਲੋਕ ਸਾਰੇ ਗ੍ਰੰਥ ਚੰਗੇ ਹੁੰਦੇ ਆ, ਆਪਾਂ ਕੁਝ ਕਹਿ ਨਹੀਂ ਸਕਦੇ, ਬਾਕੀ ਲੋਕ ਉਹਨਾਂ ਨੂੰ ਪੂਜਦੇ ਆ, ਉਹਨਾਂ ਦਾ ਉੱਚੋਂ ਪਾਠ ਕਰਦੇ ਆ, ਪਰ ਸਿੱਖ ਉਹਨੂੰ ਆਪਣਾ ਈਸ਼ਟ ਵੀ ਮੰਨਦੇ ਆ, ਉਹਦੇ ਅੱਗੇ ਖੜੇ ਹੋ ਕੇ ਅਰਦਾਸਾਂ ਵੀ ਕਰਦੇ ਆ, ਉਹਦੇ ਸ਼ਬਦਾਂ ਦੇ ਵਿੱਚੋਂ ਜਿਹੜਾ ਆਪਣੇ ਗੁਰੂ ਨੂੰ ਲੱਭਦੇ ਆ, ਵੇਖਦੇ ਆ, ਤੇ ਉਹਦੇ ਰਾਹੀਂ ਹੀ ਜਿਹੜਾ ਆ ਉਹ ਪਰਮਾਤਮਾ ਨੂੰ ਮਿਲਣ ਦਾ ਰਾਹ ਤਲਾਸ਼ਦੇ ਆ।
ਹਾਂਜੀ ਹਾਂ,
ਤੇ ਡਾਕਟਰ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਅੱਜ ਦੇ ਦਿਨ ਤੁਸੀਂ ਚੰਗੇ ਪਵਿੱਤਰ ਦਿਨ ਤੇ ਵਧੀਆ ਵਧੀਆ ਗੱਲਾਂ ਸਾਨੂੰ ਦੱਸੀਆਂ, ਬਹੁਤ ਬਹੁਤ ਸ਼ੁਕਰੀਆ ਜੀ।
ਬਿਲਕੁਲ ਜੀ, ਬਿਲਕੁਲ ਸਹੀ। Thank you ਜੀ, thank you, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।